ਤੇਰੀ ਮਰਜ਼ੀ ਆ।
ਤੁਹਾਡੀ ਮਰਜ਼ੀ ਦੇ ਨਾਲ ਨਹੀਂ ਚੱਲੂੰਗਾ, ਆਪਣੀ ਮਰਜ਼ੀ ਦੇ ਨਾਲ।
ਹਾਂ ਆ ਫਿਰ ਆਪਣੀ ਮਰਜ਼ੀ ਨਾਲ ਲੈਣੀ ਆ, ਤੇਰੀ ਮਰਜ਼ੀ ਨਾਲ ਤਾਂ ਕਦੇ ਆਉਣਾ ਹੀ ਨਹੀਂ
ਹਾਂ ਕਹਿ ਅਸੀਂ ਨਹੀਂ ਲੈਣਾ ਹੈਗਾ, ਕਹਿ ਅਸੀਂ ਨਹੀਂ ਲੈਣਾ।
ਉਹ ਆ ਦੇਖ, ਆਏ ਨੇ ਆਪਣੀ ਮਰਜ਼ੀ ਨਾਲ ਦੇ।
ਇਹ। ਆ ਦੇ ਆਪਣੀ ਮਰਜ਼ੀ ਨਾਲ, ਪੱਕੀ ਗੱਲ ਆ
ਵਧੀਆ ਗੱਲ ਆ, ਸ਼ਾਬਾਸ਼।
ਕਹਿ ਅਗਲੇ ਸਾਲ ਲਿਆਉਂਗੇ, ਅਗਲੇ ਸਾਲ।
ਨਹੀਂ,
ਬਾਈ, ਪੱਕੀ ਗੱਲ ਆ। ਇਹ ਆਹ ਛੋਟਾ ਜਿਹਾ ਵਿਚਾਰਾ ਉਹ ਉਹ ਨਾ ਐਡਾ ਐਡਾ ਬਾਈ, ਉਹ ਐਡਾ।
ਕਹੇ ਯੂਬੋ ਕੇ ਲੈ ਕੇ ਆਉਂਗੇ, ਯੂਬੋ ਗੱਲ।
ਗੱਗੇ ਨੇ ਵੀ ਕਿਹਾ ਤਾਂ, ਗੱਗੇ ਤਾਊ ਨੇ ਕਹਿੰਦਾ ਮੈਂ ਦਵਾ ਦਿੰਨਾ, ਕਹਿੰਦਾ ਨਹੀਂ ਅਸੀਂ ਨਹੀਂ ਲੈ ਕੇ ਦੇਣਾ।
ਮੈਂ ਕਿਹਾ, ਮੈਂ ਕਿਹਾ ਉੱਥੇ ਖੜਾ ਤਾ ਨਾਲੇ ਨਾਲੇ ਸਸਤਾ ਦਾ। ਕਹਿੰਦਾ ਨਹੀਂ ਨਹੀਂ, ਕਹਿੰਦਾ ਟਰਾਲਾ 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 ਟਰਾਲਾ, ਐ ਕਹੀਗਾ ਟਰਾਲਾ ਟਰਾਲਾ ਟਰਾਲਾ।
ਕਿਹੜਾ ਤੁਸੀਂ ਲਹੂ ਪੀਤਾ ਇਹਦਾ ਕਾਹਦਾ? ਬਸ ਕਰੋ। ਆ ਜਾ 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 ਆ ਜਾ।
ਉਹ ਡੰਡਾ ਦੇਖਦਾ।
ਇਹਨੂੰ ਸਾਲੇ ਨੂੰ ਕੁੱਟੀ, ਡੰਡਾ ਮਾਰੀ, ਕੁੱਟ ਸਾਲੇ ਨੂੰ, ਕੁੱਟ ਇਹਨੂੰ, ਇੱਕ ਨਹੀਂ ਲੋਟ ਆਉਣਾ।
ਆਏ ਹੋਏ ਰੱਬਾ।
ਉਹ ਉਹ ਰਹਿਣ ਦੇ, ਨਹੀਂ ਇਹ ਨਹੀਂ, ਇਹਦਾ ਭਾਰੀ ਚੀਜ਼ ਆ।
ਕੋਈ ਗਲਤੀ ਹੋ
ਦੇਖ ਦੇਖ ਲੈ ਤੂੰ, ਸਰੀਆ ਵੀ ਛੋਟਾ ਚੱਕਿਆ,
ਗੱਲ। ਇੱਕ ਇੱਕ ਹੋਰ ਆ, ਹੁਣ ਮੇਰੇ ਪਾ ਗੁੱਸਾ ਧਰੀ ਜਾਂਦਾ ਹੁਣ ਬਾਈ, ਮੈਂ ਕਿਆ ਕਰਾਂ?
ਸਰੀਆ ਵੀ ਛੋਟਾ। ਹਾਂ। ਹੋਰ ਕਿਆ, ਇਹਦਾ ਆਪਣੇ ਜੋਗਾ ਪੈਸਾ ਸਾਂਭਦਾ ਨਹੀਂ, ਆਪਣੇ ਨੂੰ ਲਾਉਣਾ ਬਾਅਦ ਚ।
ਅੱਜ ਤਾਂ ਕਿਹਾ ਤਾਂ ਵੀ ਲੈ ਆਉਣੇ ਆ। ਹਾਂ, ਮੈਂ ਤਾਂ ਜੀ ਆਪਣੇ ਫਿਊਚਰ ਆ ਦੇ, ਮੈਂ ਤਾਂ ਕੰਨਾਂ ਨੂੰ ਹੱਥ ਲਾਉਂਦਾ, ਮੈਂ ਤਾਂ ਦਵਾਉਂਗਾ ਤੈਨੂੰ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ ਜੀ?
ਬੈਠੇ ਆ ਭਾਈ, ਹਲੇ ਤਾਂ ਸਾਲਾ ਨਹੀਂ ਆਇਆ ਕੋਈ। ਵਿਹਲੜ ਹੈ, ਵਿਹਲੜ ਬੈਠੇ, ਹੋਰ ਕਿਆ ਕਰਨਾ ਹੁਣ? ਕੰਮ ਕਰਨ ਦਾ ਕੋਈ ਹੈ ਨਹੀਂ, ਖੇਤਾਂ 'ਮਾ ਪਾਣੀ ਘੁੰਮਦਾ ਹੈ ਮੀਂਹ ਦਾ। ਹੋ ਵਿਹਲੇ ਬੈਠੇ ਆ।
ਕੱਲ ਕੱਲ ਧੁੱਪ ਦੇ ਲੈ ਸਾਰੇ ਤੇ ਕਿੰਨੀ ਰਹੀ ਹੈ। ਆ ਰਾਤ ਰਾਤ ਫੇਰ ਪੈ ਲਿਆ, ਦੇਖ ਲੈ।
ਹੁਣ ਕਿਤੇ ਗਰਮੀ ਥੋੜੀ ਹੋ ਗਈ ਆ। ਕੱਲ ਆਏ ਤਾਂ ਵੀ ਮੀਂਹ ਨੱਠ ਗਿਆ ਹੈ ਨਹੀਂ, ਸ਼ਾਇਦ ਜਦ ਫਿਰ ਧੁੱਪਾਂ ਨਿਕਲੀ ਆ।
ਹਾਂ, ਸਵੇਰੇ ਬਹੁਤ
ਮਗਲਾ ਹੁਣ ਨਹੀਂ ਆਉਂਦਾ, ਪਰ ਕਿੱਥੇ ਇਹਨੇ ਦੋ ਦਿਨ ਪੂਰੇ ਕਰਨੇ ਜਿਹੜੇ ਦੱਸਿਆ ਪਿਆ।
ਰਾਤ ਹੁਣ ਝਟਕਾ ਪਿਆ।
ਰਾਤ ਵੀ ਪੈ ਲਿਆ, ਅੱਜ ਵੀ ਤਾਂ ਫੇਰ ਪੈਣਾ, ਦੇਖੀ ਪੂਰੀ ਗਰਮੀ ਹੋ ਗਈ ਹੁਣ।
ਅੱਛਾ, ਬੱਟ ਦੇ ਬੱਟ ਦੇਖ ਲੈ ਕਿੰਨਾ ਪੂਰੀ ਗਰਮੀ ਹੈ ਨਾ।
ਲੈ ਹੋਰ ਸ਼ਾਮ ਨੂੰ ਦੇਖਦੇ ਗੱਲੇ ਵਾ ਘੁੰਮੂਗੇ ਹੁਣ, ਗੱਲੇ ਵਾ ਬੜੇ ਵੜਨੇ ਨੂੰ ਅਜੇ ਮੈਂ ਜੀ ਕਰਦਾ ਸਾਲਾ। ਸੱਪ ਸਪੋਲੀਏ ਸਾਰਾ ਉੱਪਰ ਚੜਿਆ ਪਿਆ ਹੁਣ ਗੰਨੇ ਦੇ। ਮਾ ਬੇਲ ਜਿਓ ਪੱਟ ਦੂੰਗੇ, ਜਿਹੜੀ ਮਾੜੀ ਮੋਟੀ ਹੈਗੀ ਆ ਕਿਧਰੇ ਕਿਧਰੇ ਪੱਟ ਦੂੰਗੇ ਉਹਨੂੰ ਹਲੀ ਨੂੰ। ਗੰਨੇ ਵੜਨੇ ਰੂਹ ਨਹੀਂ ਕਰਦੀ, ਦੋ ਤਿੰਨ ਬੰਦੇ ਹੁਣ ਫੇਰ ਤਾਂ ਵੜ ਹੋ ਜਾਂਦਾ ਗੰਨੇ 'ਚ, ਹੈ ਕਿ ਨਹੀਂ?
ਲੈ ਪੰਚਾਇਤ ਕਰ ਲਿਓ, ਪੰਚਾਇਤ ਕਰ ਲੂੰਗੇ।
ਹੈ ਪੰਚਾਇਤ ਨਹੀਂ ਹੈ, ਦੋ ਤਿੰਨ ਜਣੇ ਹੋਣ ਫੇਰ ਤਾਂ ਠੀਕ ਹੈ, ਸੌ ਹੀ ਚਾਹੀਦੀ ਨਾਲ ਤਾਂ।
ਆ ਗਏ ਲਾਗੇ ਬੰਦੇ ਇਕੱਠੇ ਹੋਣਾ।
ਹੂੰ
ਹੈ
ਉਹ ਦਿਖਾ ਕੇ ਤਾਂ
ਆਹੋ ਦਿੱਲੀ ਨਾਲ ਡਾਉ ਕਰ ਦਿੱਲੀ ਨੂੰ ਹੋਣੀ ਮਿਲਿਆ ਹੋਣਾ ਚਮਕੀਲਾ ਦੂਆ
ਦੱਲੀ ਆ ਗਿਆ, ਦੱਲੀ
ਪੰਚ।
ਪੰਜ। ਇਹ ਤਾਂ ਖੇਲਣੇ ਵਾਲੇ ਸਾਰੇ ਹੀ।
ਵੀ ਤਾਸ ਦਾ ਬਾਦਸ਼ਾਹ ਦੱਲੀ ਪੁੱਜ ਗਿਆ। ਹਾਂ ਦੱਲੀ, ਕਿਹੜੀ ਕਿਹੜੀ ਗੇਮ ਖੇਲਣੀ ਹੋਣੀ ਤੈਨੂੰ ਦੱਸ?
ਭੱਜ ਗਿਆ ਭਾਬੀ ਦੀ ਹੋਰ, ਭਾਬੀ ਦੀ ਹੋਰ
ਕੱਲਾ ਭਾਬੀ ਦੇ
ਉੱਤੇ ਉੱਤੇ ਖੇਡ ਕੇ ਗਿਆ ਤਾ, ਉੱਤੇ ਖੇਡ ਕੇ ਗਿਆ ਤਾ ਆਪਾਂ।
ਹੈ। ਆ ਭਾਬੀ ਹੋਰ ਖੇਲਣਾ ਹੁਣ, ਹੋਰ ਕੀ ਕਰਨਾ? ਹੋਰ ਕਿ ਭਾਬੀ ਦੇ ਹੋਰ ਖੇਲਣਾ, ਪੁਰਾਣੀ ਖਿਲਾ ਰਹੇ।
ਹੋਰ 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 ਕੋਈ ਗੇਮ ਆਉਂਦੀ ਨਹੀਂ?
ਸਾਨੂੰ ਸੀਪ ਸੂਪ ਨਹੀਂ ਆਉਂਦੀ, ਸਾਨੂੰ ਤਾਂ ਆਹੀ ਆਉਂਦਾ, ਠੋਕੂ ਜਗਾ ਲਾ, ਸਰਾ ਬਣਾ ਲਾ ਬਾਈ, ਕੋਸ ਹੈ ਸਾਡੇ ਕੋਲ ਤਾਂ।
ਹਾਂ,
ਠੀਕ ਨਹੀਂ ਗੱਲ ਹੈ?
ਦੱਲੀ ਬਾਈ ਦਾ ਮਾਸਟਰ ਹੈ, ਦੱਲੀ ਦਾ ਮਾਸਟਰ ਹੈ।
ਦਿੱਲੀ ਦੇ ਮਾਸਟਰ ਆ ਜ਼ਿਆਦਾ। ਇੱਕ ਪੰਜ ਆਉਣੇ ਵਾਲਾ ਉਹ ਵੀ ਭਾਬੀ, ਕੱਲ ਸਾਰੀ ਜਿਹੜੀ ਭਾਬੀ ਬਣੀ ਗਈ ਉਹਦਾ।
ਨਹੀਂ ਜ਼ਿਆਦਾ।
ਅੱਖਾਂ ਬੰਨਣ ਖੇਲਣਾ ਅੱਜ।
ਹੂੰ, ਅੱਖਾਂ ਬਣ ਗਿਆ।
ਜਿਹੜਾ ਹਾਰ ਗਿਆ ਦੀ ਅੱਖਾਂ ਬੰਨ ਲੈਣੀਆਂ ਤੇ ਹੱਥ ਲਾ ਕੇ ਆਊਗਾ, ਜਿਹੜੀ ਚੀਜ਼ ਤੇ ਕਹੂੰਗੇ ਉਹਨੂੰ।
ਫੇਰ ਲੈ ਤਿਲਕਣ ਮੂੰਹ ਪਾ ਕਰਾਉਣਾ ਕਿਸੇ ਦਾ।
ਤਾਂ ਹੀ ਤਾਂ ਫਿਰ ਤਮਾਸ਼ੇ ਲੱਗਣੇ ਇਹਨਾਂ ਦੇ।
ਲੈ
ਮੰਨੇ ਦੀ ਗੱਲ, ਮੈਂ ਅੱਖਾਂ ਬੰਨਣ ਖੇਲੋ, ਕੋਈ ਨਹੀਂ ਮੰਨਿਆ, ਕਹਿੰਦਾ ਨਾ ਨਾ ਗਿਰ ਜੂਗੇ।
ਲੈ ਊਂ ਮੂੰਹ ਬਣਾਉਣ ਲੱਗੇ, ਸਿਰ ਪੜਾਊਂਗਾ ਕਿਸੇ ਦਾ, ਸਿਰ ਪੜਾਊਗਾ ਇਹਦਾ ਇਹ।
ਲਓ ਹਲੇ ਖਿਲਾਰੀਆਂ ਲੱਗੀਆਂ ਮਰਾਈਆਂ ਪੀਲ ਭਲਾਗੜੇ, ਪੀਲ ਭਲਾਗੜੇ ਖੇਲੇ ਕਰਦੇ ਤੇ ਪਿੱਠੂ ਪਿੱਠੂ ਖੇਲਿਆ ਨਹੀਂ ਪਿੱਠੂ ਪਿੱਠੂ ਆ ਢੂਈ ਟੁੱਟਦੀ ਪੂਰੀ ਉਹਦੇ ਨਾਲ।
ਪਿੱਟੂ ਬੱਬਾ ਖੇਲੇ ਸੀ ਯਾਰ, ਸਕੂਲ ਚ ਕਰਦੇ ਸੀ।
ਪਿੱਠੂ ਉਹ ਚੱਲਦਾ ਤਾ ਕੰਮ। ਹਾਂ। ਦੇਖ ਦੇ ਦੇਖ ਹਾਂ ਵਧੀਆ ਕਰ ਲਿਆ ਉੱਧਰ ਤਾਂ ਆ ਲਾਉਣਾ ਜਗਾੜ ਦੇ।
ਕਰ ਲੋ ਤਵੀਆਂ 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 ਕਰ ਲੋ ਤਵੀਆਂ। ਅੱਛਾ ਬੀਟਾ ਲਾ
ਹਾਂ ਉਹ ਵਧੀਆ ਨਹੀਂ ਹੋਈ ਓਏ। ਇਹ ਵਧੀਆ
ਪਾ ਲੂ ਦੇ ਫਿੱਟ ਬੂਫਰ ਮੈਂ ਲੱਖੂ ਤੋਂ ਕਰਾਏ ਮੈਂ। ਕੀ ਹਾਲ ਹੈ? ਕਿਤੇ ਬੋਲਣਾ ਵਿੱਚ ਆ ਜਾਵੇ ਹੈਂ ਤੇ
ਚੱਲ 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 ਮੁੰਡਾ ਦੇਖੀ
ਆਣ ਦੇ ਬੇਗ
ਓ
ਟਾਇਰ ਲੱਗਦਾ ਭਾਰੀ ਤਵੀਆਂ ਫੋੜ ਵੀ ਹੁੱਕੇ ਹੀ ਮਾਰਦਾ।
ਪਹਿਲੇ ਇਹਨੇ ਲੱਭੀਆਂ ਇਹ।
ਹਾਂ ਹਾਂ ਫੋੜ ਕੜੀ ਇਸ ਨੂੰ ਇਹਨੂੰ।
ਉਹ ਬੈਗ ਜਾਊਗਾ ਉੱਥੇ ਤੇ ਬੈਗ ਆਉਂਗੀਆਂ ਉਹਦੇ ਉੱਥੇ ਬੈਗ ਲਾਉਣੀ ਅਸਲੀ ਰਹੇ।
ਅੱਛਾ
ਉਹ ਇੱਟਾਂ ਤੋਂ ਟਾਇਰਾਂ ਉੱਪਰ ਉਹ ਉੱਥੇ ਬੈਗ ਲਾ ਦੂੰਗੇ।
ਹਾਂ
ਠੀਕ ਨਹੀਂ ਗੱਲ?
ਮੈਂ ਰਹਿਣ ਦੇ ਆਈ ਨੂੰ ਸੈੱਟ ਕਰਕੇ ਫੇਰ ਲਾ ਦੇਣੀ ਆ।
ਚੱਲ ਰਹਿਣ ਦੇ ਫਿਰ, ਰਹਿਣ ਦੇ, ਰਹਿਣ ਦੇ, ਆ ਜਾ।
ਪੌੜੀ ਫੇਰ ਵੀ ਚਾਹੀਦੀ ਆਪਾਂ ਨੂੰ ਉੱਥੇ,
ਹਾਂ ਆਹੋ ਚਾਹੀਦੀ ਆ।
ਪੌੜੀ ਫੇਰ ਵੀ ਚਾਹੀਦੀ
ਚੱਲ ਚੱਕ ਲੈ ਫਰੀ ਆ ਬਿਜਲੀ ਦੇ ਬਲੂੰਗੜੇ ਬਣੇ ਕਦੇ ਇੱਧਰ ਕਦੇ ਉੱਧਰ। ਆਹ ਕੀ ਦਾ ਕੰਮ ਖਰਾਬ ਕਰਿਆ ਸਾਰਾ ਹੀ, ਜਿੰਨਾ ਕਰਿਆ ਨਹੀਂ ਕੱਦਾ ਕੰਮ ਨਿਬੜਨਾ ਤੁਹਾਨੂੰ। ਲੈ ਆ ਗਈ ਕਦੇ ਨੱਠ ਗਈ, ਕਦੇ ਆ ਗਈ ਕਦੇ ਨੱਠ ਗਈ।
ਦੋ ਤਿੰਨ ਦਿਨ ਖਰਾਬ ਇਹਦੇ ਕਰਕੇ ਹੋਏ ਆ।
ਡਾਲਾ ਤਾਂ ਚੇਂਜ ਕਰਾਇਆ ਤਾਂ ਮੂੰਹ ਉੱਪਰ ਵਾਲੀ ਪੱਤੀ ਜਿਹੜੀ।
ਚੱਲ
ਹਾਂਜੀ ਨਿਬੜ ਗਿਆ ਜੀ ਬੈੱਡ ਦਾ ਜੀ।
ਹਜੇ ਕਿੱਥੇ ਨਿਬੜ ਗਿਆ, ਇਹ ਚੱਲਦਾ ਗਿਆ।
ਇਹ ਤਾਂ ਚੱਲਦਾ ਹੈ।
ਪ੍ਰੋਸੈਸ ਲੰਬੇ ਆ ਭਾਈ, ਤਾਂ ਲੰਬੇ ਪ੍ਰੋਸੈਸ ਹੈ ਕਿਤੇ
ਹੈਂ ਇਹ ਤਾਂ ਲੰਬੇ ਆ ਕੰਮ, ਇਹਦਾ ਚੱਲਣਾ ਹਲੇ ਜੇ ਕਿੱਥੇ ਨਿਬੜ ਗਿਆ। ਅੱਜ ਨਿਬੜ ਜੂਗਾ ਸੋਨੀ ਹੈ ਨਾ?
ਨਿਬੜ ਗਿਆ ਬਸ।
ਹੈ
ਨਾਲੇ ਕਿੱਥੇ ਨਿਬੜੂ।
ਫੀਡਿੰਗ ਹੋ ਗਈ ਤਾਂ ਪਤਾ ਲੱਗ ਜਾਣਾ।
ਜੇ ਲਾਈਟ ਭੱਜ ਗਈ ਫੇਰ ਰਹਿਣਾ।
ਆਈ ਜਾਣੀ ਹਵਾ ਜਿਹੜੀ ਲਾਈਟ ਲੜ ਜਿਹੜੀ ਫੇਰ ਰਹਿ ਜਾਣਾ।
ਕਰਤੀਆਂ ਬੈਲਟ ਸਾਰੀਆਂ ਤੁਹਾਨੂੰ।
ਹੂੰ
ਸਾਰੀ ਹੋ ਗਿਆ ਭਾਈ, ਹੁਣ ਠੀਕ ਜਾਏ ਹੋ ਜਾਣਾ ਠੰਡਾ।
ਨਾ ਠੰਡਾ ਹੋ ਜਾਣ ਦੇ।
ਅਰੇ ਦਮ ਲੈ ਲਾ, ਉੱਥੇ ਪੱਤੀ ਲਾ ਦੇ ਇਹਨੇ ਲਾਈਟ ਨੂੰ।
ਐਨੇ ਨੂੰ ਬਾਈ ਦੂਏ ਸਰਾਖ ਲਾ ਲੈਣੇ ਤੇ ਉਹ ਦੂਏ ਦੇ ਲਾ ਲਾ ਸਰਾਖ ਮਿਣ ਕੇ।
ਹੈਂ ਲਾ ਲਈ ਤੂੰ ਇਹਦੇ ਇਕੱਠੇ ਪੈ ਜਾਣਾ,
ਹਾਂ, ਮਿਣ ਕੇ ਲਾ ਦੇ ਦੋ ਚਾਰ।
ਹੋਰ ਕਾ ਲਾ ਦੇ, ਉਧਰ ਗਿਆ ਹੋਊਗਾ, ਬੋਲਾ ਪਾ ਦੂੰਗਾ ਵਿਚਾਰਾ।
ਇਕੱਠੇ ਤਾਂ ਪਾ ਦੂਗਾ, ਫੇਰ ਜਾਣਾ ਪੈਣਾ ਉਹਨੂੰ, ਹੈ ਕਿ ਨਹੀਂ?
ਹੂੰ
ਹੋਰ ਜੀ,
ਹੈ
ਜੀਰੀ ਜੀਰੀ ਨਿਸਰਾਈ
ਮੇਰੀ ਲਾਈਨ ਪੂਰਾ ਕੱਢ ਲਾ ਨਾਪ ਨਾਪ ਨੂੰ ਹੁਣ
ਵਿੱਚ ਚਕਾ ਉਹਦੇ ਗੱਲ।
ਚਕਾਰੇ ਬਈ।
ਹੈ ਬਈ, ਮੈਂ ਪੂਰਾ ਨਾਪ ਕੱਢ ਲਾਉਣਾ ਇਹਨ।
ਹਾਂ, ਇਹ ਗਰਮੀ ਨੇ ਮਾਰਿਆ ਪਿਆ ਜੀ।
ਗਰਮੀ ਹੀਰੋ ਬਾਬਾ ਇੱਥੇ ਇੱਥੇ ਊਣੀ ਹਵਾ ਲੱਗਦੀ ਹੈਗੀ
ਗਰਮੀ ਬਹੁਤ ਆ। ਹੂੰ ਅੱਜ ਪੱਖੇ ਵੀ ਕੁਛ ਨਹੀਂ ਕਰਦੇ,
ਉਹ ਮੈਂ ਵੀ ਰੋਪੜ ਗਿਆ, ਉਹਦਾ ਬਸ ਨਹੀਂ
ਹੈ।
ਪੱਖੇ ਦੀ ਵੀ ਹਵਾ ਨਹੀਂ ਹੈਗੀ।
ਪੱਖਿਆਂ ਨੇ ਕੀ ਕਰਨਾ, ਤੇਰੀਆਂ ਵੀ ਅੱਖਾਂ ਜਿਹੜੀਆਂ ਲਾਲ ਹੋਈਆਂ ਪਈਆਂ ਤੇਰੀਆਂ, ਇਹ
ਸਭ ਦੀਆਂ, ਇਹ ਤੇਰੀਆਂ ਵੀ ਤਾਂ
ਸਮਝਦੀ ਹੈ।
ਗਰਮੀ ਵਾਲੇ ਆ ਬਾਈ।
ਗਰਮੀ। ਮੈਂ ਰੋਪੜ ਗਿਆ ਤਾਂ ਮੇਰਾ ਸਰਿਆ ਦੁਖਣ ਲੱਗ ਗਿਆ, ਮੈਂ ਪੈ ਗਿਆ ਕਿ ਮੇਰੀਆਂ ਤਾਂ ਹੋ ਗਈਆਂ ਲਾਲ ਵੀ ਕੱਟ ਹੋਈ ਵੀ ਆ।
ਹਾਂ ਆ- ਹਾਂ, ਆਪੇ ਹੋਣੀ ਹੈ।
ਉਹ ਅਸੀਂ ਮੈਂ ਦੁਪਹਿਰੇ ਜੱਗਾ ਨਾਲ ਕਈ ਨੇ ਬੈਠੇ ਤੇ ਦਾਲ ਖੇਡਦੇ ਤੇ ਬਾਈ, ਤੂੰ ਦੇਖ ਲੈ ਇੰਨੀ ਗਰਮੀ ਹੁੰਦੀ, ਛੱਡ ਦੇ ਗੱਲ
ਹੂੰ, ਭਾਬੀ
ਭਾਬੀ ਬਣਾਇਆ ਅੱਜ ਕਿ ਨਹੀਂ ਇਹ?
ਨਾ, ਮੈਂ ਨਹੀਂ ਬਣਿਆ, ਆਪ ਬਣੇ।
ਬਹੁਤ ਵਾਰੀ। ਅੱਜ ਅੱਜ ਵੀ ਬਣਾਇਆ ਅੱਜ ਨਾ ਪਤਾ ਕਿਆ ਕਰਿਆ ਜਿਹਨਾਂ ਨੇ ਕਹਿੰਦਾ ਵੀ ਇਹ ਨਾ ਫੇਰ ਨਹੀਂ ਕਰਨੀ ਕਿਸੇ ਨਾਲ,
ਇਹ ਭਾਬੀ ਮੇਰੇ ਪਹਿਲਾਂ ਜੁੜ ਜਵੇ
ਹੂੰ
ਇਹ ਸਾਫ ਖਿਲਾਰ ਖੇਡਣੀ ਹੈ,
ਵੀ ਵੀ ਰੌਂਡੀ ਨਹੀਂ ਕਰਨੀ।
ਹੂੰ
ਫਿਰ ਬਰਾਬਰ ਹੀ ਚੱਲਦਾ ਰਿਹਾ ਕੰਮ।
ਕਿੰਨਾ ਕਰਨਾ ਇੱਧਰ ਨੂੰ, ਸੱਤ ਫੁੱਟ ਕਿ ਛੇ ਫੁੱਟ?
ਕਿੰਨਾ ਚਾਹੀਦਾ ਮੰਮੀ
ਹਵਾ ਸੱਤ ਹੈ ਗੱਲ ਆ।
ਸਵਾ ਸੱਤ ਆ, ਸਾਢੇ ਛੇ ਕਰ ਲਾ।
ਹੈ?
ਮਾੜੇ ਰੱਖ ਵੀ ਹੋਰ ਸਾਈਡ
ਆਓ ਵੀ ਸਾਢੇ ਛੇ ਤਾਂ ਹੀ ਕਿਹਾ ਤੈਨੂੰ ਮੈਂ।
ਸਾਢੇ ਛੇ ਕਰ ਲਵਾਂ।
ਹਾਂ, ਚਾਰ ਚਾਰ ਇੰਚ ਬਾਹਰ ਨਿਕਲ ਜੂ।
ਅੰਨਾ ਕਬੂਤ ਆ
ਦੋ ਹੀ ਬੈੱਡ ਛੋਟੇ ਆ, ਚਾਹੇ ਉੱਪਰ ਰੱਖ ਦੂੰਗੇ ਤਾਂ।
ਕਿਹੜੇ?
ਦੋ ਬੈੱਡ ਛੋਟੇ ਆ ਜਿਹੜੇ ਸੱਤ ਵਾਲੇ ਆ।
ਆਹੋ ਦੋ
ਜਿਹੜਾ ਮੂੰਹ- ਉਹ ਅੱਗੇ ਪਿੱਛੇ ਵਾਲੇ।
ਨਾਲੇ ਉਹ ਤਾਂ ਰੱਖ ਵੀ ਯਾਰ, ਜਿਹੜਾ ਤੇਰਾ ਪਿੱਛੇ ਵਾਲਾ ਬੈੱਡ ਆ ਉਹ ਉੱਪਰ ਹੀ ਰੱਖ ਹੋਣਾ ਉਹਨੂੰ, ਅੱਖਰ ਉੱਖਰ ਜੇ ਹੋਰ ਚੀਜ਼ਾਂ ਫਿਰ ਉਹ ਜਾਲੀ 'ਚ ਫਸਣੇ ਕਰਨ ਉੱਪਰ ਹੀ ਰੱਖ ਦੂੰਗਾ।
ਸਾਈਡ ਵਾਲੇ ਵੀ ਤਾਂ ਉੱਪਰੇ ਰੱਖ ਸਾਰੇ ਪਾਸੇ ਦਾ ਨਾਮ ਆ।
ਉਹ ਖੜੇ ਹੀ ਹੋਣੇ ਆ ਯਾਰ, ਉਹ
ਚੱਲ ਦੇਖ ਲਈ। ਆਓ ਖੜੇ ਹੀ ਕਰਨੇ ਸੱਚੋਂ, ਪਾਉਣੇ ਥੋੜੋ ਲੰਬੇ।
ਇਹਨੇ ਲੰਬੇ ਥੋੜੋ ਪਾਉਣੇ, ਖੜੇ ਕਰਨੇ ਆ।
ਆਹੋ,
ਫਿਰ ਤਾਂ ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਰੱਖ ਲਈ।
ਹੋਰ ਕੀ
ਤੁਸੀਂ ਕਿਹੜੇ ਲੰਬੇ ਪਾਣੇ ਆ?
ਸਾਢੇ ਛੇ ਫੁੱਟ ਕਰ ਦੇ।
ਸਾਢੇ ਛੇ ਹੀ ਕਰਿਆ, ਸਵਾ ਸੱਤ ਬੈੱਡ ਆ ਉਹ, ਸਾਢੇ ਸੱਤ ਹੋ ਜੂ ਵੱਧ ਤੇ ਵੱਧ। ਚੱਲ ਜਾਲੀਆਂ ਜੂਲੀਆਂ ਨਿਕਲ ਕੇ ਐਂਗਲ ਜੇ ਪਾ ਕੇ ਆਦੋ ਵਾਲੇ ਨੂੰ। ਹੂੰ ਹੂੰ ਬਾਕੀ ਪੰਜ ਦੀ ਸਲਾਹ ਲੈ ਲਓ।
ਲੈ ਇਹਦੀ ਸਲਾਹ ਲੈਣੀ,
ਮੇਰੀ ਕਿਆ ਲੈਣੀ ਤੁਸੀਂ?
ਇਹ ਤਾਂ ਬੋਰਾਂ ਦੀ ਸਲਾਹ ਦੇ ਸਕਦਾ। ਬੋਰ ਕੇ ਦੱਸੋ ਭਾਈ ਕਿੱਧਰ ਕਰਾਉਣਾ, ਕਿੱਥੇ ਪਾਣੀ ਆ, ਕਿੱਥੇ ਕਿਆ ਏ, ਕਿੰਨਾ ਹੋਊਗਾ, ਇਹਨਾਂ ਨੂੰ ਇਹ ਪਤਾ ਧਰਤੀ ਦਾ।
ਹਾਂ,
ਹੋ ਵੀ ਇੱਥੇ ਇੰਨੇ ਫੁੱਟ ਬੋਰ ਹੋਣਾ, ਇੱਥੇ ਇੰਨੇ ਫੁੱਟ ਹੋਣਾ।
ਆ ਵੀ
ਹੁਣ ਮੰਡ ਮੈਨੂੰ ਸਭ ਪਤਾ ਵੀ ਇੱਥੇ ਪੰਜਾਹ ਹੋਣਾ, ਸੱਠ ਹੋਣਾ, ਉਹਦੇ ਬਾਅਦ ਪੱਥਰ ਲੱਗ ਜਾਣਾ।
ਜਦੇ ਦੱਸ ਦਿੰਦਾ ਜਾਂ ਗਾਂਢੀ ਆ ਗਈ,
ਜਿਹੜੀ ਗਾੜੀ ਆ ਗਈ।
ਆ ਗਾੜੀ ਮੌਕੇ ਅਸਲ ਮੌਕੇ ਦੀ ਬਾਤ ਬਦਲ ਗਈ ਬਈ।
ਆਵਾਜ਼ ਬਦਲ ਗਈ ਓਏ, ਆਵਾਜ਼ ਬਦਲ ਗਈ।
ਹਾਂ, ਜਿਹੜੇ ਤਾਂ ਉਹਨਾਂ ਰੇਤੇ ਹੀ ਦੱਸ ਦਿੰਦੇ ਦੱਸ ਦਿੰਦੇ ਆ।
ਹਾਂ
ਨਾ ਇਹ ਤਾਂ ਪੱਕਾ ਹੈ ਬਾਈ। ਆਈ
ਇਹਨਾਂ ਧਰਤੀ ਦਾ ਇੰਨੇ ਪਤਾ ਵੀ ਇੰਨੇ ਫੁੱਟ ਪਰ ਡਾਕਰ ਆਉਣੀ ਹੈ, ਇੰਨੇ ਫੁੱਟ ਪਰ ਪੱਥਰ ਆ ਜਾਣਾ, ਇੰਨੇ ਫੁੱਟ ਪਰ ਫਿਰ ਰੇਤਾ ਆ ਗਿਆ, ਉਹਦੇ
ਹਾਂ
ਆਈ।
ਕੁਝ ਨਹੀਂ ਪਤਾ ਲੱਗਦਾ।
ਨਹੀਂ, ਉਹ ਉਹਦਾ ਉਹ ਦੱਸਾਂ ਕਾਹਦੇ ਹਿਸਾਬ ਰੱਖਦੇ ਆ?
ਨਾ ਨਾ ਨਾ
ਉਹ ਜੇ ਧਰਤੀ ਦਾ ਸਾਫ ਨਿਕਲਿਆ ਗੱਲ ਖਤਮ ਆ। ਹੁਣ ਸਾਡੇ ਬੋਰ ਕਰਨ ਲੱਗੇ, ਸਾਡੇ ਲਾ ਕੇ ਬੋਰ ਹੋਇਆ, ਉਹਨਾਂ ਦੇ ਆਪਣੇ ਏਰੀਆ 'ਚ ਇੱਕ ਸੌ ਵੀਹ ਫੁੱਟ ਤੋਂ ਉੱਪਰ ਨਹੀਂ ਜਾਂਦਾ, ਸਾਡੇ ਇੱਕ ਸੌ ਅੱਸੀ ਹੋ ਗਿਆ।
ਆਪਣੇ ਹਾਂ ਹਾਂ ਉੱਥੇ ਮੈਂ ਕੁਦਰਤੀ ਆ ਗਿਆ ਫਿਰ ਉੱਥੇ।
ਹਾਂ, ਕਿੱਦਾਂ ਉਹੀ ਗੱਲ, ਧਰਤੀ ਦਾ ਕੋਈ ਕਿਸੇ ਨੇ ਭੇਦ ਨਹੀਂ ਪਾਇਆ।
ਨਹੀਂ, ਇੱਥੇ ਸੌ ਹੀ ਹੁੰਦਾ ਸਾਡੇ, ਇੱਕ ਸੌ, ਇੱਕ ਸੌ ਦਸ, ਸੌ।
ਇੱਕ ਸੌ ਵੀਹ ਤੋਂ ਉੱਪਰ ਜਾਂਦਾ ਹੀ ਨਹੀਂ।
ਉਹ ਸੌ ਉਧਰ ਦਾ ਹੁੰਦਾ, ਦਰਿਆ ਕਰਕੇ ਹੁੰਦਾ ਉਧਰ।
ਬਾਈ ਚਾਂਸ ਇੱਕ ਸੌ ਵੀਹ ਹੋ ਜਾਂਦਾ ਕਿਸੇ ਦਾ ਰੇਤਾ, ਇੱਕ ਸੌ ਦਸ ਵੀਹ ਤੱਕ ਆਉਂਦਾ, ਸਾਡੇ ਇੱਕ ਸੌ ਅੱਸੀ ਫੁੱਟ ਹੋਇਆ ਵਾ। ਉਧਰ ਗੋਗੀ ਦਾ ਹੋਇਆ ਵਾ,
ਉਹ ਮੰਡ ਪੰਜਾਹ ਸੱਠ ਸੱਠ ਦਾ ਹੱਥ ਦਾ ਮੰਡਵਾ ਜਿਹੜੇ ਪੱਥਰ ਆ ਜਾਂਦਾ ਉੱਥੇ ਦਰਿਆ ਵਾਲਾ ਮੋਟਾ।
ਹੂੰ।
ਉਧਰ ਗੋਗੀ ਵਾਲਾ ਵੀ ਇੱਕ ਸੌ ਅੱਸੀ ਹੋਇਆ ਵਾ।
ਹੂੰ
ਕੋਈ ਪੱਤਾ ਹੁੰਦਾ ਉਹਦੇ ਖਾਣੇ ਉਹ ਦੇਖੋ ਉਧਰ ਲੇਬਲ ਕਰਦੇ ਦਿਖਾ।
ਉਧਰ ਦਰਿਆ ਕਰਕੇ ਨਹੀਂ ਉਹ ਹੁੰਦਾ ਪਾਣੀ।
ਆਹ ਲੇਵਲ ਕਰਤਾ ਬਾਈ, ਦੇਖ ਹੁਣ
ਮਿਸਤਰੀ ਵੀ ਤਕੜਾ ਹੈ।
ਢਾਲ ਰੱਖੀ ਐ ਨਾ, ਓ ਢਾਲ ਰੱਖੀ ਕਾ ਢਾਲ
ਇਹ ਵਿੰਗਾ ਏ।
ਬਈ ਟਾਲ ਰੱਖੀ ਵਿੰਗ।
ਹਾਂ, ਦਿਖਾ ਇਹਨੂੰ, ਦੇਖ ਏਦਾਂ ਲੇਬਲ ਹੋਈ ਕਰਦਾ।
ਇਹ ਮਿਸਤਰੀ ਸਾਹਿਬ ਦਾ ਆਪਦਾ ਜੁਗਾੜ ਆ।
ਇਹ ਤਾਂ ਲੇਬਲ ਹੈਗਾ, ਸਾਨੂੰ ਥੋੜਾ ਵਿੰਗਾ ਲੱਗਦਾ।
ਨਾ ਸਿੱਧਾ ਹੈ।
ਦੇਖ ਵੀ ਦੱਸਦੀ ਉਹਨੂੰ।
ਉਹ ਪਾਣੀ ਸੈੱਟ ਕਰਦਾ ਜਿਹੜਾ ਉਹਦੇ ਵਿੱਚ ਦੇ- ਪਾਣੀ ਬਰਾਬਰ ਹੋ ਗਿਆ ਸਮਝ ਲੈ, ਉਹ ਵੀ ਬਰਾਬਰ ਹੋ ਗਿਆ।
ਹਾਂ, ਉਹੀ ਗੱਲ ਕਰਦਾ ਫਿਰ, ਕਿਤੇ ਬੈੱਡ ਰੁੜਦਾ ਫਿਰੇ ਓ ਅੱਜ
ਹਾਂ। ਕਿਤੇ ਵਿੱਡ ਵਿੱਡ ਵੀ ਟੇਢਾ ਹੋ ਜਾਵੇ।
ਢਾਲ ਕੰਧ ਕਿੰਨੀ ਰੱਖੀ ਆ?
ਹਾਂ
ਢਾਲ ਢਾਲ ਕੰਧ ਕਿੰਨੀ ਰੱਖਾਂਗੇ ਕਿ ਤਾਂ ਮੂਹਰੇ ਨੂੰ ਆਵੇ ਬੈਠਾ।
ਹਾਂ।
ਕਿਤੇ ਬੈੱਡ ਭੱਜਿਆ ਮੇਰੇ ਆਲੇ ਦੁਆਲੇ ਨੂੰ।
ਢਾਲ ਕੰਧ
ਕੀ ਥੱਲੇ ਨੂੰ ਆਵੇ ਹੈ।
ਹਾਂ ਵੀ ਕਿੱਧਰ ਨੂੰ ਜਾਂਦਾ ਇਹ।
ਆਏ ਢਾਲ ਰੱਖੇ ਕੰਧ ਕਿੰਨੀ, ਠੀਕ ਨੀ?
ਹੂੰ, ਬਾਕੀ ਸਲਾਹ ਦੇ ਦੇ ਤੂੰ,
ਹਾਂ
ਹਾਂ
ਬਾਕੀ ਮੋਲੇ ਨੂੰ ਪੁੱਛ ਲੈ ਕੋ ਪੁੱਛਣਾ।
ਹਾਂ ਜੀ। ਬਾਕੀ ਬੋਲਣ ਨੂੰ ਪੁੱਛ ਲੈਂਦੇ ਆ ਜੀ। ਠੀਕ ਆ ਬਈ।
ਠੀਕ ਹੈ,
ਉਹਨੂੰ ਕਿਆ ਸੁਣਨਾ ਤੂੰ ਇੱਥੇ?
ਓਏ, ਉਹ ਇਹਨੂੰ ਸੁਣਦਾ ਤਾਂ ਨਹੀਂ, ਇੱਕ ਇੱਕ ਇਹ ਰੂਈ ਪਾ ਲੈਂਦਾ।
ਠੀਕ ਹੈ, ਹੈਲੋ ਠੀਕ ਹੈ। ਪਤਾ ਕਿਆ ਹੋਇਆ? ਇਹ ਇਹ ਜਿਹੜੀ ਭਈਆ ਏ।
ਬੋਲੇ ਉਹ ਬੋਲੇ ਪੌੜੀ ਲੈ ਜਾ, ਪੌੜੀ ਪੌੜੀ ਲੈ ਜਾ, ਕਾਬਲੇ ਲੈ ਜਾ, ਪਾ ਉਧਰ ਦੇ ਨਟ।
ਹਾਂ ਹੈ ਬਈ, ਹੁਣ ਕਹੀ ਜਾਂਦਾ
ਪਹਿਲਾਂ ਆ ਨਹੀਂ ਕਰਨਾ।
ਉਹ ਕਹਿੰਦਾ ਦੂਆ ਮਿਣ ਕੇ ਦੁਬਾਰੇ ਫਿਰ ਸਿੱਧਾ ਹੋ ਜਾਊਗਾ।
इधर तो घेरा करवा दो, फिर इधर भी लगा देंगे।
ਉਹ ਪਹਿਲਾਂ ਇੱਕ ਲੈ ਜਾ, ਛੇ ਕਾਬਲੇ ਲੈ ਜਾ, ਛੇ ਕਾਬਲੇ ਆ, ਛੇ ਲੈ ਜਾ ਚੱਕ ਕੇ।
ਛੇ ਲੈ ਜਾ, ਤੈਨੂੰ ਦੇ ਕਿੱਥੇ ਕਿੱਥੇ ਪਾਉਣਾ।
ਹਾਂ,
पहले एक ही लगाएगा, उसके बाद में लगाएगा।
ਹਾਂ, ਇਹ ਤੋਂ ਬਾਅਦ ਚ ਲਾਉਂਗੇ ਇੱਕ ਲੈ।
ਬਾਅਦ ਚੋਂ ਲਾਉਂਗੇ, ਪਹਿਲਾਂ ਇੱਕ ਇੱਧਰ ਦਾ ਲਾਉਣਾ ਹੈ। ਆ ਲੈ ਜਾ, ਪੌੜੀ ਲੈ ਜਾ, ਜਿਹੜੇ ਮਰਜ਼ੀ ਦੇ ਦੇ।
ਇਹਨੂੰ ਦੱਸ ਕਿਹੜੇ ਦੇਣੇ ਆ ਸੋਨੀ ਯਾਰ, ਮੋਟੇ ਪਤਲਿਆਂ ਤੋਂ ਦੇਖ ਕਿੱਕਣਾ
ਉਹ ਮੋਟਾ ਪਤਲਾ ਕੋਈ ਨਹੀਂ ਹੈਗਾ।
ਉਹ ਆ ਲੈ ਜਾ,
ਅੱਧੇ ਦੂਏ ਦੇ ਦੇ ਸੋਨੀ, ਅੱਧੇ ਦੂਏ ਦੇ ਦੇ, ਤਿੰਨ ਇਹ ਦੇ ਦੇ, ਤਿੰਨ ਦੂਏ ਦੇ ਦੇ, ਤਿੰਨ ਪੂਰੀ
ਆ ਲੈ ਜਾ।
ਬਰਾਬਰ ਦੇ ਦੋ।
ਤਿੰਨ।
ਲੋ ਜੀ, ਕਹਿੰਦੇ ਤਾਸ ਦੀ ਇਹੀ ਤੇਹੀ ਫੇਰ ਕੇ ਥੱਕ ਕੇ ਬੈਠੇ ਹੁਣ ਬੰਦੇ।
ਹਾਂ,
ਹੈ।
ਥੱਕ ਕੇ ਬੈਠਾ, ਥੱਕ ਗਿਆ ਹੋਣਾ ਰਾਤ ਨੂੰ ਖੇਲਦਾ
ਥੱਕੇ
ਅੱਜ ਮੈਂ ਨਹੀਂ ਬਣੀ ਕੋਈ।
ਹੋ।
ਥੱਕੇ ਕੇ ਨਹੀਂ ਬੈਠੇ, ਹਾਰੇ ਬਹੁਤ ਅੱਜ।
ਹਾਂ, ਤੂੰ ਹਾਰ ਗਿਆ।
ਅੱਜ ਇਹਨਾਂ ਨੇ ਠੱਗੀ ਕਰਤੀ ਬੰਦ ਵੀ ਹੇਰਾ ਫੇਰੀ ਨਹੀਂ ਕਰਨੀ।
ਹਾਂ,
ਬਹੁਤੇ ਬਾਅਦ ਫਿਰ ਇਹਨੇ ਮੇਰੀ ਰੇਲ ਬਣਾਈ, ਫਿਰ ਇਹ ਮੇਰੀ ਰੇਲ
ਫਿਰ ਮੈਂ ਭਾਬੀ ਬਣਾਏ, ਫਿਰ ਮੈਂ ਭਾਬੀ ਬਣਾਏ।
ਮੈਂ ਤੂੰ ਹੇਰਾ ਫੇਰੀ ਕਰਦਾ ਫਿਰ।
ਨਾ ਮੇਰੀ ਰੇਲ ਬਣਾਈ ਨਾ ਪਹਿਲਾਂ।
ਫਿਰ ਤੂੰ ਹੇਰਾ ਫੇਰੀ ਕਰਦਾ।
ਫਿਰ ਮੇਰੀ ਗੱਲ ਜੱਗੇ ਨੇ ਥਲੇ ਨੇ ਕਰ ਲਾਏ ਗੱਲ।
ਹਾਂ
ਜੱਗਿਆ ਕਹਿੰਦਾ ਵੀ ਹੇਰਾ ਫੇਰੀ ਕਰੋ ਜਿੰਨੀ ਹੁੰਦੀ ਹੈ, ਕਹਿੰਦਾ ਮੱਲੇ ਦੇ ਮੈਨੂੰ ਕਹਿੰਦਾ।
ਹਾਂ, ਅੱਛਾ, ਮੱਲਾ ਕਿਤੇ ਗਿਆ ਤਾ।
ਤੇ ਕੱਲ ਫਿਰ ਹੇਰਾ ਫੇਰੀ ਚੱਲੀ ਆ, ਫਿਰ ਤਾਂ ਇਹ ਨਿਕਲਣ ਨਹੀਂ ਦਿੱਤਾ ਥੱਲੇ ਤੇ।
ਉਹ ਵੀ ਹੇਰਾ ਫੇਰੀ ਕਿਹੜੇ ਕਰਨੀ ਆਉਂਦੀ ਆ?
ਬਾਈ ਦੱਸਾਂ ਮੈਂ ਦੱਸਾਂ ਫਿਰ ਕੀ ਕਰਦੇ ਆ?
ਹਾਂ
ਇਹ ਪੱਥਰ ਰੱਖ ਕੇ, ਪੱਤੇ 'ਤੇ ਪੱਥਰ ਰੱਖ ਕੇ ਫਿਰ ਦੰਨੇ ਠੋਕੂ ਇਹ।
ਐ ਕਰਕੇ ਇਹਨਾਂ ਨੂੰ ਹੇਰਾ ਫੇਰੀ ਕਿਹੜੇ ਕਰਨੀ ਆਉਂਦੀ ਆ?
ਹੂੰ।
ਪਰਸੋਂ ਚੌਥੇ ਤੇ ਖੇਲੀਏ, ਉਹ ਕੋਲ ਬੈਠਾ ਹੀ ਠੋਕੂ ਚਕਾਈ ਆ ਵੀ ਇਹਨਾਂ ਨੂੰ ਪਤਾ ਨਾ ਲੱਗੇ।
ਹੂੰ।
ਇਹ ਵੀ ਗਏ ਲੈ ਤਾਂ ਉਹ ਮੈਂ ਅੱਜ ਐ ਨਾ ਕਰੀ ਜਾ ਤੂੰ।
ਅੱਜ ਮਿੰਦਰ ਬਾਈ ਦਾ ਵੀ ਆਹੀ ਕੰਮ ਤਾਂ ਪਤਾ ਮੈਂ ਜਿਹੜੇ ਪੱਤੇ ਮੈਂ ਠੋਕੂ ਮਿਲਿਆ ਉਹੀ ਪੱਤਾ ਫਿਰ ਗਏ ਤਾਂ।
ਉਹ
ਅੱਜ ਫੇਰ ਕਹਿੰਦੇ ਵੀ ਠੱਗੀ ਨਹੀਂ ਕਰਨੀ, ਅੱਜ ਬਰਾਬਰ ਚੱਲਦਾ ਰਿਹਾ ਕੰਮ ਬਾਈ।
ਹਾਂ ਹਾਂ, ਦੋ ਦੋ ਵਾਰ ਸਾਰੇ ਬੰਨ ਲਏ।
ਸਾਰੇ
ਤੂੰ ਬਣਿਆ
ਬਸ ਸਾਰੇ ਹੀ ਬੰਨ ਲਏ।
ਸਾਰੇ ਬਣ ਲਏ,
ਸਾਰੇ ਕਿੰਨੇ ਕਿਤੇ
ਚਾਰ ਪੰਜ
ਜਿਹੜੇ ਛੇ ਜਣੇ ਤੇ ਫਿਰ ਕਿਤੇ ਇੱਕ ਦੀ ਖਿਲਾ ਰਿਹਾ ਹੈ,
ਚਾਰ ਚਾਰ ਪੰਜ ਜਣੇ ਤੇ ਛੇ। ਹਾਂ,
ਇੱਕ ਦੀ ਘਲਾਰ ਥੋੜੋ ਆ।
ਜਿੰਨੇ ਬੰਦੇ ਜ਼ਿਆਦਾ ਹੋਣਗੇ ਉਨਾ ਗਾਹ ਪੈਂਦਾ।
ਇਹਨੂੰ ਕਿਆ ਪਤਾ,
ਉਹਨੇ ਸਮਾਂ
ਇਹ ਤਾਂ ਪਹਿਲੇ ਹੀ ਕਹਿ ਲੈ ਜਾਂਦਾ ਕਿਆ ਖੇਲਣਾ।
ਇਹਨੂੰ ਕਿਆ ਪਤਾ ਚ ਯਾਰ, ਨਿਆਣਾ ਹੈ, ਜਵਾਕ ਹੈ ਇਹ, ਜਵਾਕ ਕਿੱਥੇ ਜਵਾਕੜਾ, ਉਹ
ਉਹਨੇ ਸਮਾਂ ਪੱਤੇ ਘੱਟ ਆਉਂਦੇ ਆ।
ਲੈ ਹੁਣ ਹੁਣ ਹਵਾ ਚੱਲੀ ਦੇਖ, ਚੱਲਦੀ ਹਵਾ ਹੁਣ।
ਜਵਾਕ ਹੈ, ਇਹਨੂੰ ਕਿਆ ਪਤਾ।
ਦੁਪਹਿਰੇ ਭੁੰਨ ਕੇ ਰੱਖਦੇ ਪੈਲ ਪਾਤੀ
ਪੱਕੀ ਗੱਲ।
ਹਵਾ ਵਾਲੇ ਕਾ ਹੁਣ ਕੰਮ ਕਰ ਦੂ।
ਕੂਲਰ ਵੀ ਅੱਜ ਹਵਾ ਦਾ ਹੀ ਵਧੀਆ, ਕੂਲਰ ਵੀ ਗਰਮ ਹਵਾ ਮਾਰਨ ਲੱਗ ਗਿਆ ਦੁਪਹਿਰੇ ਤਾਂ, ਮੈਂ ਤਾਂ ਹੀ ਦੌੜੇ ਉਰ ਤੇ।
ਹੈ ਲਾਹੌਰ
ਮੈਨੂੰ ਲੱਗਦਾ ਲਾਈਟ ਭੱਜ ਜਾਣੀ ਹਵਾ।
ਨਹੀਂ ਭਾਜੀ, ਇੰਨੀ ਹਵਾ ਨਾਲ ਵੀ ਕਿੱਥੇ ਲੱਗੀ।
ਆ ਵੀ ਨਿਆਣੇ, ਉਹ ਨਿਆਣੇ,
ਉਹ ਮੈਂ ਅੱਜ ਦਾ ਦਿਨ ਨਹੀਂ ਹੋਰ, ਅੱਜ ਦਾ ਅਠਾਈ ਤਰੀਕ ਤੇ ਦੱਸਿਆ ਪਤਾ।
ਨਾ ਮੈਂ ਬਾਈ ਕੋਈ ਭਵਿੱਖਬਾਣੀ ਨਹੀਂ।
ਉਹ ਮੀਂਹ ਦਾ ਕੁਛ ਨਹੀਂ ਪਤਾ ਅੱਜ ਯਾਰ, ਇਹ ਕੋਈ ਕ- ਨਾ ਕਹਿਣਾ ਹੁਣ ਅਗਲੇ ਜਦੋਂ ਪੈਣ ਲੱਗ ਨਾ ਪਈ ਜਾਣਾ, ਰੁਕ ਗਿਆ ਰੁਕ ਗਿਆ
ਹਾਂ ਨਾ ਅਠਾਈ ਤਰੀਕ ਤੇ ਹੀ ਦੱਸ ਦੇ
ਯਾਰ। ਹੁਣ ਮੇਰੀ ਸੁਣ ਗੱਲ, ਸਰਕਾਰ ਨੂੰ ਵੀ ਨੀ ਪਤਾ ਚੱਲਣ ਲੱਗਦਾ ਇਹ ਚੀਜ਼ ਦਾ, ਸਰਕਾਰ ਕੋਲ ਤਾਂ ਬ- ਬੜਾ ਚੀਜ਼ ਆ।
ਜਿਹੜਾ ਫਿਰ ਨੈਟ ਆ ਵੀ ਸਾਲੇ
ਉਹਨੇ ਸਕੂਲ ਛੁੱਟੀਆਂ ਜਾ ਕਰੀ ਆ ਤੇ ਮੀਂਹ ਜਾਂ ਮੀਂਹ ਮੁੱਕ ਗਿਆ।
ਨਾ ਨੈਟ ਫਿਰ ਉਈਓ ਹੈ
ਨੈਟ ਉਹੀ ਆਈ ਇਹ ਟਾਈਮ,
ਨੈਟ ਤਾਂ ਉਈਓ ਆ, ਨੈਟ
ਹਾਂ
ਰੱਬ ਦੇ ਮੂਹਰੇ ਕੋਈ ਨੈਟ ਨਹੀਂ,
ਅਫਵਾਹ ਫੈਲਾਉਣ ਨੂੰ ਜ਼ਿਆਦਾ।
ਆਹੋ ਜਿਹੜਾ ਇਹ ਮੰਨ ਕੇ ਚੱਲ ਵੀ ਜਿਹੜਾ ਹੁਣ ਆਪਣਾ ਕੈਮਰਾ ਵੀ ਆਹ,
ਰੱਬ ਦੇ ਮੂਹਰੇ ਕੋਈ ਨੈਟ ਨਹੀਂ ਯਾਰ।
ਹਾਂਜੀ,
ਇਹ ਕੈਮਰਾ ਵੀ ਥੋੜੇ ਪਾਣੀ ਦੇ ਜ਼ਿਆਦਾ ਪਾਣੀ ਦਿਖਾਉਂਦਾ ਹੈ ਕਿ ਨਹੀਂ? ਹੁਣ ਪਤਾ ਤਾਂ ਮਿੱਤਰ ਉਹਨਾਂ ਨੂੰ ਹੈ ਪਾਣੀ ਦਾ ਜਿੱਥੇ ਆਇਆ ਹੋਇਆ,
ਉਹ ਤਾਂ ਹੈ।
ਬਸ
ਹੁਣ ਉੱਥੇ ਬੁਰਾ ਹਾਲ ਹੈ, ਹੈ ਕਿ ਨਹੀਂ?
ਉਹ ਅੱਖ ਨਾਲ ਦੇਖਣ ਤੇ ਕੈਮਰੇ ਨਾਲ ਦੇਖਣ ਦਾ ਜ਼ਮੀਨ ਅਸਮਾਨ ਦਾ ਫਰਕ।
ਹੁਣ ਆਪਣੀ ਇਹ ਗਲੀ 'ਚ ਇੰਨਾ ਪਾਣੀ ਹੁੰਦਾ ਇੱਥੇ ਟਾਈਮ ਇਹ ਬੀਹੀ 'ਚ।
ਹੁਣ ਮੇਰੀ ਸੁਣੋ ਗੱਲ, ਅ- ਅੱਖ ਤੇਰੇ ਲੱਗੀ ਵੀ ਸਿਰ ਸਿਰ ਉੱਪਰ ਤੇ ਉਰੇ ਦੇਖਣਾ, ਕੈਮਰਾ ਕਦੇ ਹੇਠਾਂ ਕਦੇ ਉੱਪਰ ਤੇ ਮਾਜੀ ਦੇਖ ਲੈ, ਅਲੱਗ ਅਲੱਗ ਐਂਗਲ ਹੁੰਦਾ ਹਰੇਕ ਦਾ।
ਹਾਂ ਹਾਂ ਲੈ ਇੱਥੇ ਵਾ ਗਲੀ ਮੈਂ ਇੰਨਾ ਪਾਣੀ ਹੁੰਦਾ, ਜਿਹੜੀ ਸਾਡੇ ਘਰ ਜਾਂਦੀ ਆ ਉਹ ਪਾਣੀ ਥੋੜੇ ਥਾਈਂ ਤੋਂ ਪਿੱਛੇ ਸਾਰੇ ਪਿੰਡ ਦੇ ਉਰੇ ਆਉਂਦਾ ਹੈ।
ਹਾਂ ਹੂੰ ਹੂੰ
ਜਦ ਮੀਂਹ ਪੈ ਗਿਆ ਪਾਣੀ ਇੰਨਾ ਹੋ ਜਾਂਦਾ ਉਰੇ, ਦਸ ਮਿੰਟ ਬਾਅਦ ਹੈ ਨਹੀਂ।
ਦਸ ਮਿੰਟ ਬਾਅਦ ਹੈ ਨਹੀਂ।
ਹੁਣ ਉਹ ਐਂ ਲੱਗਦਾ ਵੀ ਸਾਰਾ ਪਾਣੀ ਇੰਨਾ ਆ ਗਿਆ, ਨਦੀ ਉਹ ਆ ਗਈ ਉਰੇ, ਦਸ ਮਿੰਟ ਬਾਅਦ ਸੁੱਕਾ।
ਵੀ ਗਿਆ ਕਿੱਥੇ ਬਾਅਦ ਵਿੱਚ ਜਰਬਾ ਜਰਬਾ ਆਇਆ ਬਾਅਦ ਵਿੱਚ ਰੱਖਦਾ
ਇਹ ਤਾਂ ਹੈ, ਇਹ ਤਾਂ ਦੇਖੋ ਹੈ ਗੱਲ
ਹੂੰ
ਨਦੀ ਤਾਂ ਨਹੀਂ ਆਈ।
ਤਾਂ ਉਹਦੀ
ਨਦੀ ਦਾ ਨਹੀਂ,
ਮੈਨੂੰ ਰਿਸ਼ਤੇਦਾਰ ਤੋਂ ਰਿਸ਼ਤੇਦਾਰੀ ਤੇ ਫੋਨ ਆ ਗਿਆ, ਕਹਿੰਦਾ
ਮੈਂ ਦੇਖੀ ਨਹੀਂ।
ਨਦੀ ਤਾਂ ਆਊਗੀ ਜੇ ਚੰਡੀਗੜ੍ਹ ਕਿ ਨਹੀਂ ਮੀਂਹ ਪਊਗਾ ਤਾਂ।
ਨਦੀ ਬਹੁਤ ਆਈ ਵੀ ਜੀ, ਕਹਿੰਦੇ ਕਹਿੰਦੇ ਤੁਹਾਡੇ ਤਾਂ ਕਹਿੰਦੇ ਨਦੀ ਬਹੁਤ ਆਈ ਵੀ ਆ। ਕਹਿੰਦੇ ਮੈਂ ਸਾਡੇ ਕਿਹੜੇ ਨਦੀ ਹੈ, ਮੈਂ ਸੁੱਕੀ ਪਈ ਆ ਨਦੀ।
ਇੱਕ ਤਾਂ ਯਾਰ ਬਹੁਤ ਫੇਕ ਨਿਊਜ਼ਾਂ ਪਾਉਂਦੇ ਯਾਰ।
ਬਾਹਾਂ ਤੋਂ ਬਚੋ, ਝੂਠੀਆਂ ਬਾਹਾਂ
ਤੈਨੂੰ ਉਹੀ ਕਹਿੰਦੇ
ਇੱਕ ਨੇ ਅੱਜ ਪਾਈ ਵੀ ਰੀਲ ਦੀ, ਕਹਿੰਦਾ ਵੀ ਰੋਪੜ ਰੋਪੜ ਕਹਿੰਦਾ ਟੁੱਟ ਗਈ ਨਦੀ, ਉਹ ਤੇ ਪਾਈ ਵੀ ਰੀਲ ਵੀਡੀਓ ਤੀ ਆ, ਉਹ ਪਾਣੀ ਦਿਖਾਉਂਦਾ ਰਹਿੰਦਾ ਗੋਡੇ ਗੋਡੇ ਪਾਣੀ, ਕਹਿੰਦਾ ਰੋਪੜ ਦੀ ਵੀਡੀਓ।
ਲੈ ਉਹੀ ਗੱਲ ਹੈ,
ਮੈਂ ਕਿਹਾ ਰੋਪੜ ਦੀ ਕੋਈ ਹੈ ਨਹੀਂ, ਉਹਦੇ ਖਾਲੀ ਹਸਤਾ ਬੈਠੇ ਆਰਾਮ ਕਰ।
ਝੂਠੀਆਂ ਬਾਹਾਂ ਤੋਂ ਬਚੋ।
ਵੀ ਇੱਧਰ ਨੂੰ ਵੀ ਆਣਾ ਤਾ।
ਝੂਠੀਆਂ ਅਫਵਾਹਾਂ ਤੋਂ ਬਚੋ, ਰੀਲਾਂ ਤੋਂ ਵੀਡੀਓ ਲੈਣ ਤੋਂ ਬਚੋ।
ਉਹੀ ਗੱਲ ਹੈ।
ਬਸ।
ਮੇਰੇ ਗਰੀ ਨੂੰ ਕਰਦਾ ਮੈਂ ਇੱਕ ਰੀਲ ਪਾਈ, ਮੈਂ ਗਲਤ ਨਹੀਂ ਪਾਈ।
ਨਾ ਨਾ ਦੇਖ, ਚੋਰ ਨੂੰ ਆਪਣਾ ਪਾਲਾ। ਮੈਂ ਤਾਂ ਕੁਝ ਕਿਹਾ ਹੀ ਨਹੀਂ, ਮੈਂ ਨਾ ਤੈਨੂੰ ਦੇਖਿਆ,
ਪਾਲਾ ਨਹੀਂ, ਮੈਂ ਨਾ ਬੋਲਿਆ
ਲੈ ਸਾਈ
ਮੇਰੇ ਤੋਂ ਦਿਮਾਗ ਵਿੱਚ ਵੀ ਨਹੀਂ ਤਾਂ ਮੈਂ ਤਾਂ ਕਿਸੇ ਹੋਰ ਉਹ ਕਿਸੇ ਹੋਰ ਦੀ ਰੈਂਡਮ ਵੀਡੀਓ ਦੀ ਯਾਰ, ਉਹ ਵਸਾਉਣ ਲੱਗੇ, ਮੈਂ ਤੇਰੀ ਗੱਲ ਨਹੀਂ ਕਰਦਾ, ਕਿਸੇ ਹੋਰ ਦੀ ਰੈਂਡਮ ਵੀਡੀਓ ਦੀ, ਉਹਨਾਂ ਉੱਪਰ ਲਿਖਿਆ ਵੀ ਲੋਕੇਸ਼ਨ ਹੈਗੀ ਆ ਆਪਣੀ ਆਹ ਸਾਡੇ ਉੱਥੇ ਦੀ ਰੋਪੜ ਦੀ, ਵੀ ਉੱਥੇ
ਨਾ ਮੇਰੇ ਨੂੰ ਔਖਾ ਹੋ ਕੇ ਬੋਲਦਾ ਮੈਂ ਤਾਂ ਕਿਹਾ। ਨਹੀਂ, ਜਿਹੜੀ ਗਲਤ ਚੀਜ਼ ਯਾਰ ਗਲਤ ਆ।
ਨੈਟ ਦੀ ਨੈਟ ਦੀ
ਪਾਣੀ ਚੱਲਦਾ।
ਹਾਂ
ਆਪਣੀ ਵੀਡੀਓ ਕਿਸੇ ਨੇ ਨਹੀਂ ਕੀਤੀ, ਹੋਰ ਕੋਈ ਹੋਰ ਤਾਂ ਰੈਂਡਮ ਬੰਨੀ ਕੌਣ ਦਾ।
ਆ ਕੇ ਰੱਖਨੇ ਆ ਜਾਓ ਭਾਈ, ਆ ਜਾਓ,
ਮੈਂ ਉਹਦੀ ਉਹ ਕਰਦਾ ਵੀ, ਮੈਂ ਕਿਹਾ ਸਾਡੇ ਦੀ
ਨਹੀਂ
ਆ ਜਾਓ।
ਸਾਨੂੰ ਪਤਾ ਹੀ ਨਹੀਂ ਯਾਰ।
ਮੈਂ ਵੀ ਯਾਰ ਬਣਾ ਕੇ ਲਿਆਇਆ, ਮੈਂ ਸਹੀ ਕਿਹਾ ਵੀ ਅਫਵਾਹ ਨਾ ਫੈਲਾਓ, ਇੰਨਾ ਕੁ ਪਾਣੀ ਨਾਰਮਲ ਆ। ਪਤਾ ਗੱਲ ਹੋਰ ਆ, ਇੱਕ ਇੱਕ ਹੋਰ ਵੀ ਆ ਉੱਥੇ
Let's go, let's go. ਆ ਚੱਲੀਏ।
ਹਾਂ
ਸਤਲੁਜ ਜਿੱਥੇ ਆਪਣਾ ਨਿਕਲਦਾ ਹੈੱਡ ਵਰਕਸ ਪਰ, ਉੱਥੇ ਪਾਣੀ ਗੇਟ ਚੌੜੇ ਕਰਕੇ ਐਂ ਲੱਗਦਾ ਵੀ ਬਹੁਤ ਪਾਣੀ ਆ।
ਇੱਕੋ ਲ- ਪਾਣੀ ਜ਼ਿਆਦਾ ਨਿਕਲਦਾ ਲ- ਲੱਗਦਾ ਹੀ ਆ।
ਪਰਲੇ ਪੁਲ ਉੱਪਰ ਚਲੇ ਜਾਈ
ਬੁਆ ਆ ਗਿਆ
ਹਾਂ,
ਜਾ ਕੇ ਪਾਣੀ ਕੁਝ ਵੀ ਨਹੀਂ ਦਿਖਦਾ ਹੈਗਾ।
ਤਾਂ ਤਾਂ ਹੀ ਤਾਂ ਕਹਿੰਦਾ ਵੀ ਇਹ ਕੈਮਰਾ ਬਹੁਤ ਉਹ ਹੈ।
ਉੱਧਰ ਬੋਲੇ ਨੂੰ ਆਖ ਨਹੀਂ ਸੁਣਦੀ, ਫੋਨ 'ਤੇ ਚੱਲਣਾ ਪੈਣਾ ਉੱਧਰ ਹੁਣ। ਹਾਂ ਓਏ
ਕਿੱਥੇ ਬੋਲਾ?
ਉਧਰਲੀ ਦਰ ਭੇਜਿਆ ਵਾ ਨਟ
ਠੀਕ ਆ।
ਅੱਛਾ, ਕੀ ਕਰਨਾ ਹੈ?
ਪਾਉਣ, ਨਟ ਪਾਉਣ,
ਉਧਰ ਭੇਜਿਆ ਹੋਇਆ।
ਉਹ ਲੜ ਨਹੀਂ
ਉਹ ਨਟ ਦੇ ਆ।
ਇਹ ਲੱਗਿਆ ਹੀ ਨਹੀਂ ਹਲੇ ਤੱਕ ਹਫਤੇ ਯਾਰ।
ਆ ਜਾ ਜਾਈ।
ਕਿਆ ਗੱਲ ਆ ਇਹ? ਗੱਲਾਂ ਚੋਂ ਗੱਲ ਆ ਕੋਈ।
ਅਰੇ ਇੱਧਰ ਰਹਿ, ਇੱਧਰ ਰਹਿ,
ਆਏ ਰਾਤ ਖੜ ਗਿਆ ਟਰਾਲੀ
ਇੱਧਰ ਖੜ ਜਾ ਲੈ
ਨਾ ਨਾ,
ਚੜਦੀ ਕਿ ਨਹੀਂ?
ਲੈ
ਮੈਂ ਚੜ ਗਿਆ।
ਬੱਸ ਦੀ ਲੋੜ ਨਹੀਂ ਨੂੰ।
ਬਹੁਤ ਪੱਕੀਆਂ ਆਈਆਂ ਕਿ ਹੋਆ।
ਲੋ ਭਾਈ, ਹਲੇ ਵੀ ਟਰਾਲਾ ਦਾ ਤਾਂ ਲੈ ਕੇ ਆਉਂਗੇ ਜੇ ਕੰਮ ਨਿਬੜੂਗਾ ਉਰੇ।
ਰਾਤ ਨੂੰ ਦੇ ਰਹੇ ਨੇ ਹੈ
ਕਿਆ ਕਹਿੰਦਾ
ਉਹ ਨਹੀਂ ਆਣਾ
ਉਹ? ਮੀਂਹ ਮੂੰਹ ਨਹੀਂ, ਮੀਂਹ ਨਹੀਂ ਆਉਂਦਾ ਯਾਰ।
ਰਾਤ ਨੂੰ ਫੇਰ ਲੱਗਦਾ
ਕਿਆ ਕਹਿੰਦਾ?
ਮੈਂ ਮੀਂਹ ਨਹੀਂ ਆਉਂਦਾ।
ਮੀਂਹ ਦੇ ਫੇਰ ਚਾਂਸ ਬਣਾਈ ਬੈਠਾ। ਉਹ ਜਿੰਨੀ ਗਰਮੀ ਹੁੰਦੀ ਉਹਨੇ ਮੀਂਹ ਦੇ ਜ਼ਿਆਦਾ ਚਾਂਸ ਬਣਦੇ ਆ।
ਗਰਮੀ ਤਾਂ ਹੈਗੀ ਯਾਰ ਬਹੁਤ,
ਹੋਣੀ ਚਾਹੀਦੀ ਤੋਬਾ ਤੋਬਾ।
ਉਹ ਆਪਾਂ ਤਾਂ ਕਹਿੰਦੇ ਹੁਣ ਤੇਰੇ ਕਹੇ ਥੋੜੇ ਹੋਣਾ ਕੁਛ।
ਗਰਮੀ ਤਾਂ ਬਹੁਤ ਆ ਬਾਈ, ਗਰਮੀ ਗਰਮੀ ਤਾਂ ਬਹੁਤ ਆ ਜੀ, ਦੇਖੋ।
ਕੱਲ ਪਹਾੜਾਂ ਪਰ ਸਾਫ ਹੋ ਗਿਆ ਤਾਂ ਪਹਾੜ ਐਂ ਦਿਖਦੇ ਤੇ ਉਹੀ ਮਾਰਦੇ ਪਾਣੀ ਹੇਠਾਂ ਕੇ ਬਸ। ਜਿਹੜਾ ਪਹਾੜਾਂ ਦੇ ਪਾਣੀ ਆਉਂਦਾ ਇਹੀ ਮਾਰਦਾ ਉਧਰ ਹੀ ਜਗ੍ਹਾ ਆ ਕੇ।
ਹੂੰ, ਸਹੀ ਗੱਲ ਆ।
ਹੁਣ ਜੇ ਉੱਥੇ ਆਪਣਾ ਨੈਣਾ ਨੈਣਾ ਦੇਵੀ।
ਕਿਆ ਹੋ ਗਿਆ ਉਧਰ?
ਹਾਂ ਗਲੀ ਗਲਤ ਹੈ।
ਸਾਰਾ ਕੁਝ ਠੀਕ ਆ, ਹੁਣ ਨੂੰ ਹਾਕ ਕਿੱਦਾਂ ਮਾਰੀਏ? ਸੁਣਦਾ ਨਹੀਂ ਹੈਗਾ ਨਾ।
ਫੋਨ ਕਰ,
ਆ ਫੋਨ ਰੱਖੋ ਕੰਨ ਨੂੰ ਲਾ ਕੇ।
ਫੋਨ ਕਰੀ ਜਾ ਕੇ ਹੁਣ ਚ ਬੰਦ ਕਰਦੇ ਪਾ ਦੂਏ ਚ ਪਾ ਦੇ ਕਰ।
ਰੱਸਾ ਗਿਰ ਉੱਪਰ ਨੂੰ, ਗਰਦਨ ਚ ਪਾ ਦੋ ਉਹਦੇ। ਕਿਆ ਠੀਕ ਹੋਇਆ, ਰੱਸਾ ਖਿੱਚਣਾ ਸੀ ਬਸ।
ਕਿਆ ਪੁਆਇੰਟ ਬਦਲ ਕੇ ਪਾਈ ਆ ਬਸ।
ਰਾਤ ਦੀ ਸਹੀ ਹੈ।
ਹੁਣ ਘੰਟ ਨਹੀਂ ਨੂੰ ਬੋਲਦੀ ਹੁਣ।
ਕਿਆ ਸਰਾਖ ਹੁਣ ਦੁਬਾਰਾ ਮਾਰ ਦੋ।
ਔਖਾ ਹੀ ਆ ਕੰਮ ਭਾਈ, ਦੇਖੋ ਕਿਆ ਬਣਦਾ। ਵਾਹ ਭਾਈ ਆ
ਉਹਨੂੰ ਫੋਨ ਨਹੀਂ ਸੁਣਦਾ ਸਾਲਾ, ਉਹਨੂੰ ਫੋਨ ਨਹੀਂ ਸੁਣਦਾ ਹੁਣ।
ਕਿੱਧਰ ਤਰਾੜੀ, ਕਿੱਥੇ ਲੰਬੜਦਾਰ
ਪਹਿਲਾਂ ਤੁਸੀਂ ਸਰਾਖ ਕੱਢਣੇ ਤੇ ਬਾਅਦ ਚ ਬੈਲਟ ਕਰਨਾ ਤਾ।
ਮੈਂ ਭਾਈ ਦਾ ਮੈਂ ਮੈਂ ਨਾ ਮੈਂ
ਰਾਤ ਪਹਿਲੀ ਕੱਢੀ
ਭਾਈ? Gurinder, ਉਹ ਕਿਆ ਹਾਲ ਆ ਤੇਰਾ?
ਉਹ ਦਿਖਾਈ
ਉਹ ਟਰੈਕਟਰ ਆ ਕਿਆ ਇਹ?
ਉਰੇ ਨੂੰ ਲਿਆਈ, ਉਰੇ ਨੂੰ ਲਿਆ ਬਾਈ।
ਉਹ ਐਡਾ ਘੈਂਟ। ਉਹ ਦਿਖਾਈ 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 ਹੋਰ ਨੂੰ
ਉਰੇ ਨੂੰ ਲਿਆ।
ਉਹਦੀ ਆਹ ਚੱਪਲ ਉੱਪਰ ਲਾ
ਗਿੰਦਰ, ਦਿਖਾਈ ਬੱਗਾ।
ਲੈ ਉਹ ਕਰਤਾ ਐਕਸੀਡੈਂਟ।
ਉਹ ਦਿਖਾ ਤਾਂ ਦੇ Gurinder ਕਿਆ ਕੁਛ ਆ।
ਉਹ ਦਿਖਾ ਦੇ ਬੱਗਾ, ਕਿਆ ਇਹ?
ਹਾਂ
ਉਹ ਕਿਆ ਚੀਜ਼ ਆ?
ਹਾਂ, ਇਹਦਾ ਟਾਇਰ
ਉਹ ਟਰੈਕਟਰ ਆ।
ਨਾਲ ਲੱਗੂਗੀ ਇਹਦੇ।
ਨੇੜੇ ਆਉਣ ਦੇ, ਨੇੜੇ ਦਿਖਦਾ ਹੀ ਨਹੀਂ ਕਿਆ ਚੀਜ਼।
ਸ਼ੌਕਰ ਲੱਗੇ ਹੋਏ ਸ਼ੌਕਰ
ਛੇ ਟਾਇਰਾਂ ਵਾਲੇ ਆ,
ਸ਼ੋਕਰ ਬੜੇ ਤਕੜੀ ਗੱਡੀ ਹੈ ਤਾਂ।
ਅੱਛਾ, ਇਹ ਵੀ ਰਿਮੋਟ ਕਾ ਚੱਲਦਾ?
ਛੇ ਟਾਇਰਾਂ ਵਾਲੀ ਗੱਡੀ ਆ।
ਰਿਮੋਟ ਕੰਟਰੋਲ ਆ।
ਉਹ ਵੀ ਐ ਹੈ ਤਾਂ ਉਹ ਵੀ ਰਿਮੋਟ ਕਾ ਚੱਲਦਾ, ਦੇਖ ਲੈ।
ਉਹ ਜ਼ੋਰ ਤਾਂ ਦੇਖ ਲਈ ਅੱਗੇ ਲਾ ਲੈ, ਚੱਲ ਟਪਾ ਕੇ ਦੇਖ ਤਾਂ।
ਉਹਦੇ ਜਿੰਨਾ ਜ਼ੋਰ ਤਾਂ ਨਹੀਂ ਹੈਗਾ।
ਉਹ ਜਨਾ ਕਿੱਥੇ ਲੈ ਖੜ ਗਈ।
ਜ਼ੋਰ ਨਹੀਂ, ਉਹ ਖੜ ਗਈ।
ਇਹ ਡਾਊਨ ਕਰੀ ਤੀ ਹੋਣੀ ਨੇ।
ਇੱਧਰ ਰੱਖ, ਇੱਧਰ।
ਨਹੀਂ
ਇੱਧਰ ਹੀ ਜਗ੍ਹਾ ਰੱਖ।
ਓਏ ਉਹ ਇੱਕ ਗੱਲ ਆ ਸਾਹਿਬਜੋਤ, ਉਧਰ ਮਹਿਤਾਬ ਵਾਲਾ ਟਰੈਕਟਰ ਤਕੜਾ ਆ।
ਉਹ ਨਹੀਂ,
ਲੈ ਉਹ ਨਹੀਂ ਆਇਆ, ਉਹ ਐ ਨਹੀਂ ਉਲਟਦਾ ਹੈਗਾ ਬਾਈ। ਉਹ ਉਹ ਨਹੀਂ ਉਲਟਦਾ ਬਾਈ ਐ,
ਚੱਲ ਬਹੁਤ ਤਕੜਾ।
ਉਹ ਇੱਥੇ ਲੈ ਆਈ ਯਾਰ,
ਉਹ ਨਹੀਂ ਉਲਟਦਾ ਬਾਈ।
ਹਾਂ, ਇੱਧਰ ਲੈ Gurinder.
ਉਹ ਚਲੇ ਜਾਓ।
ਲੈ ਜਾ ਉਧਰ, ਲੈ ਜਾ ਕੱਢ ਕੇ।
ਚੱਲ,
ਉਹ ਉਹਦਾ ਬਹੁਤ ਬੜਾ ਬਾਈ, ਇਹ ਤਾਂ ਕੁਝ ਵੀ ਨਹੀਂ ਹੈਗਾ ਤੇ ਮੂਹਰੇ।
ਇਹ ਹੁਣ ਲਿਆਇਆ Gurinder
ਇਹ ਤਾਂ ਹੁਣ ਦਵਾ ਤੋਣਾ ਇਹਨੇ ਵੀ ਚੱਲ ਟਰੈਕਟਰ ਉਹ ਲੈ ਕੇ ਆਏ, ਇਹਨੂੰ ਆਹ ਦਵਾ ਦਿੰਦੇ ਆ। ਛੋਟੀ ਮੋਟੀ ਚੀਜ਼ ਕੋਈ ਉਹੀ ਵੀ ਸਾਰ ਲਈਏ।
ਟਰੈਕਟਰ ਨਹੀਂ ਆਦਾ ਹੈ
ਰਾਤ ਦਾ ਬੁੱਕ।
ਕਿਆ ਬੁੱਕ ਕਰਾਤਾ
ਯਾਰ? ਕਹਿੰਦੇ ਇਹ ਜ਼ਿਆਦਾ ਛੋਟੀ ਨਹੀਂ
ਬਾਈ? ਸ਼ੋ- ਦਿਖਦੀ ਉਹਨੇ ਕਿ ਮਮਤਾ ਕੈਮਰੇ ਜ਼ੂਮ ਕਰਨਾ ਪੈਂਦਾ ਕੈਮਰੇ ਦਾ।
ਯਾਰ ਜ਼ੋਰ ਆ ਦੇਖ ਤੂੰ, ਤੂੰ ਜ਼ੋਰ ਦੇਖੀ ਜ਼ੋਰ।
ਚੱਲ ਚਕਾ ਚਲਾ ਜੋ ਚਲਾ।
ਇਹ ਖੜ ਜਾ, ਇਹਦੇ ਵਿੱਚ ਦੇਖੀ ਜ਼ੋਰ, ਚਲਾਈ ਚਲਾਈ।
ਮਾਈਕੋ ਦੇ ਪੰਪ ਚੱਲਦੇ ਆ ਪੂਰੇ।
ਉਹ ਲੈ ਬਾਈ, ਉਹਨਾਂ ਦਾ ਦੇਖਿਆ ਟਰੈਕਟਰ ਦਾ ਗਾਰੇਜ ਨੂੰ ਕੱਢਿਆ ਉਹਨੇ, ਗਾਰੇਜ ਨੂੰ ਗੋਲੀ ਵਾਂਗੂ ਟਰੈਲੀ ਪਾ ਕੇ ਗਿਆ ਉਹ,
ਆ ਲੈ, ਪਾਣੀ ਦਾ
ਐ ਐ ਐ
ਇੰਨਾ ਜ਼ੋਰ ਆ ਉਹਦੇ ਵਿੱਚ,
ਓਏ
ਐ ਜਾਣ ਦੇ,
ਨਾਲੇ ਰਿਮੋਟ ਕੈਚਾ ਚੱਲਦਾ ਉਹ।
ਉਹ ਕਹਿੰਦਾ ਸੀਆਰਡੀ ਪੰਪ ਮਾਈਕੋ ਦੇ ਨਹੀਂ ਹੈਗੇ।
ਪਿੱਛੇ ਪਿੱਛੇ ਭਜਾ ਕੇ ਦਿਖਾਓ।
ਆ ਲੈ,
ਲੈ ਦੱਸ, ਹੈ ਉਹ ਨਹੀਂ ਜ਼ੋਰ ਨਹੀਂ ਹੈਗਾ
ਉਹ ਲੈ, ਇਹ ਤਾਂ ਸਿਰ ਪੇ ਮਾਰੀ ਜਾਂਦੀ ਐ।
ਮੰਨ ਲਓ
ਬਈ। ਟਰੈਕਟਰ ਦਾ ਮਹਿਤਾਬ ਦਾ ਏ, ਟਰੈਕਟਰ ਦਾ ਬਾਈ ਮਹਿਤਾਬ ਦਾ ਇਹ ਜਿਹੜਾ ਅ- ਅਮਨ ਚਲਾਉਂਦੀ ਉਹਨੂੰ ਬਾਈ।
ਬੈਕ ਕੈਮ ਕਰੀ ਫਿਰਦਾ ਤੂੰ ਫੇਰ
ਐ ਅਮਨ ਹੈ ਬਾਈ, ਇੰਨੀ ਰੇਲ ਬਣਾਈ ਉਹਦੀ, ਇੰਨਾ ਤੇਜ਼ ਆ ਉਹ, ਗਾਰੇ ਗੂਰੇ ਮਾਨੋ ਗੋਲੀ ਵਾਂਗੂ ਜਾਂਦਾ, ਨਾਲੇ ਹੈਵੀ ਨਾਲੇ ਹੈਵੀ ਰਿਮੋਟ ਗੱਲ ਚੱਲਦਾ ਏ।
ਇਹ ਤਾਂ ਜ਼ੋਰ ਪੂਰਾ ਮਾਰਦੀ,
ਇਹਨੂੰ ਪਤਾ ਨਹੀਂ ਕਾਹਤੇ ਲਿਖ ਦਿੱਤਾ
ਅਸੀਂ ਨਹੀਂ ਪੰਪਾਂ 'ਚ ਆਉਂਦੇ। ਉਹ Gurinder,
ਕਹਿੰਦੇ ਵਿੱਚ ਬਹਿ ਕੇ ਚਲਾਉਂਦੀ ਐ।
ਹੈ ਸਾਹਿਬ ਤਾਂ ਹਰਸ਼ਵੀਰ ਨੇ ਪਤਾ ਨਹੀਂ ਕਾਹਤੇ ਲਿਖ ਦਿੱਤਾ ਇਹਨੂੰ ਯਾਰ।
ਹਾਂ,
Gurinder,
ਉਹ ਤਾਂ ਤਾਂ ਲੇਟ ਆ।
ਇਹ ਛੋ
ਹੈ
Gurinder.
ਇਹਦਾ ਛੋਟਾ।
ਹਰਸ਼ਵੀਰ ਨਾਲ ਕਹਿਣ ਤਾਂ ਕਹਿੰਦਾ ਲੈ ਕੇ ਆਉਣਾ ਤਾਂ ਪਤਾ ਨਹੀਂ ਕਾਹਤੇ ਨੀ ਲੈ ਕੇ ਆਇਆ।
ਹਾਂ, ਇਹ ਇੱਧਰ ਨਹੀਂ ਸਰਦਾ, ਬਸ ਇਹੀ ਦਿੱਤਾ ਤੈਨੂੰ।
ਕਿਤਨੇ ਲਿਆ ਕਿਤਨੇ ਸਿਆਲ
ਸਾਰ ਇਹਦਾ ਇਹਦਾ ਸਾਰ ਤਾਂ ਉਹਦਾ ਨਹੀਂ ਸਾਰਨਾ।
ਉਹ ਤਾਂ ਅੱਗੇ।
ਜਿੱਕਣ ਜਿੱਕਣ ਦੀਵਾਲੀ ਨੂੰ ਚਾਰ ਹਜ਼ਾਰ ਦੇ ਬੰਬ ਕਹਿ ਕੇ ਚਾਰ ਸੌ ਦੇ ਲਿਆਤੇ, ਸਾਰ ਤਾਂ
ਹਾਂ, ਔਰ ਰਿਮੋਟ ਕੰਟਰੋਲ ਤਾਂ ਹੈਗੀ ਉਹਦਾ ਉਹਦਾ ਉਹਦੇ ਪਰ ਉਹ ਗੱਲ ਤਾਂ ਸੁਣ, ਉੱਪਰ ਬਹਿ ਕੇ ਉਹਦੇ ਪਿੱਛੇ ਇੱਟਾਂ ਵੀ ਲੱਦ ਸਕਦਾ, ਟਰਾਲੀ ਵਿੱਚ ਇੱਟਾਂ, ਉਹ
ਉਹ ਉਹ ਵੀ ਰਿਮੋਟ ਕੰਟਰੋਲ ਆ, ਉਹ ਵੀ ਉਹ ਵੀ ਰਿਮੋਟ ਵਾਲਾ ਹੀ ਆ।
ਉਹ Gurinder,
ਚਿੱਟਾ ਏ, ਉਹਨੂੰ ਲਿਆ ਕੇ ਤੂੰ ਉਹਨੇ ਢਾ ਸਕਦਾ ਸਾਰੀ ਨੂੰ।
ਉਹ ਅਸੀਂ ਨਹੀਂ ਗੱਲਾਂ ਚ ਆਉਂਦੇ ਹੈਗੇ।
ਨਾ ਗੱਲਾਂ ਮਤ ਚੱਲ ਨਾ ਗੱਲਾਂ ਦਾ ਕਿਆ,
ਉਹ ਗੱਲ ਗੱਲਾਂ ਦੀ ਨਹੀਂ ਹੈਗੀ।
ਉਹ ਆਹੀ ਠੀਕ ਆ ਕਿ ਸਾਨੂੰ ਤਾਂ
ਗੱਲਾਂ ਮਤ ਕਿਆ ਯਾਰ, ਆਪਾਂ ਤਾਂ ਆਪਾਂ ਸੱਚ ਬੋਲਦੇ ਯਾਰ, ਗੱਲਾਂ ਮਾ ਨਾ ਸਾਨੂੰ ਕਿਆ।
ਮੇਰੀ ਗੱਲ ਸੁਣ,
ਆਹੀ ਠੀਕ ਆ ਆਹੀ।
ਜਿਕਣਾ ਹੁਣ ਪੰਚ ਨੂੰ ਲੈਣ ਭੇਜਿਆ ਹੈ ਘਰ ਤੇ, ਇਹ ਕੱਲਾ ਵੀ ਬਹਿ ਕੇ ਟਰੈਕਟਰ ਆਪਣਾ ਚਲਾ ਕੇ ਆਰਾਮ ਕਰ ਆਵੇ।
ਉਹ ਤੂੰ ਬਸ ਕਰ, ਬਸ ਕਰ, ਰਹਿਣ ਦੇ, ਪੰਪ ਦੇਣੇ ਆਏ ਮੈਂ।
ਹਾਂ, ਪੰਜ ਮੈਂ ਟਰਾਲੀ 'ਚ ਬਹਿ ਜਾਂਦਾ, ਇੰਨਾ ਜ਼ੋਰ ਆ ਉਹਦੇ ਵਿੱਚ।
ਹਾਂ, ਉਹ ਤਾਂ ਇੱਟਾਂ ਵੀ ਲੱਦ ਕੇ ਉਹਨਾਂ ਨੇ ਵੀ ਕੱਢ ਸਕਦਾ।
ਓਏ ਓਏ ਬੰਮੇ, ਸਾਲੇ ਲੱਗੂਗਾ ਪਤਾ, ਹਲੇ ਕੁਆਰੇ ਫਿਰਦੇ ਇਹਨਾਂ ਨੂੰ ਵਿਆਹੇ ਹੋਣਗੇ, ਪਤਾ ਲੱਗਣਾ ਇਹਨਾਂ ਨੂੰ।
ਕੋਈ ਨਹੀਂ ਆਉਂਦੇ ਵਕਤ। ਉਹ ਇਹ ਤਾਂ ਆਪ ਕਹਿੰਦੇ ਵਕਤ ਆਵੇ, ਇਹ ਤਾਂ ਆਪ ਕਹਿੰਦੇ ਆ ਵਕਤ ਆਵੇ।
ਇਹ ਪਤਾ ਲੱਗਣਾ ਇਹਨਾਂ ਨੂੰ। ਇਹ ਨਹੀਂ ਮਿਲਣਾ ਤੈਨੂੰ।
ਹੁਣ ਚਲਾ, ਹੁਣ ਚਲਾ, ਨਹੀਂ ਟੁੱਟਦੀ।
ਨਾ ਨਾ,
ਉਹ ਜ਼ਿਆਦਾ ਉਹ ਜਾਂਦੀਆਂ ਗੱਲਾਂ, ਉਹ ਜਦ ਤੱਕ ਚੀਜ਼ਾਂ ਦਾ ਦੇਖ ਲਈ ਵੀ ਆਹ ਕੰਮ
ਓਏ ਸਾਲਾ ਨਹੀਂ ਮਿਲਣਾ।
ਉਹ ਅਸੀਂ ਤਾਂ ਬੜਾ ਲਿਆਉਣਾ ਉਹਨਾਂ ਨਾਲ ਵੀ ਯਾਰ, ਅਸੀਂ ਤਾਂ ਬੜਾ ਲਿਆਉਣਾ ਉਹਨਾਂ ਨਾਲ ਵੀ।
ਹੁੰਦਾ ਆਹ ਟਰੈਕਟਰ।
ਓਏ ਕਿਆ ਮੇਰਾ ਪਾਪਾ ਤਾਂ ਆਟੋਮੈਟਿਕ ਇਹਨਾਂ ਇਹਨਾਂ ਨੂੰ ਆਏ ਕਹੇਗਾ, ਮੇਰਾ ਪਾਪਾ ਤਾਂ ਆਟੋਮੈਟਿਕ ਲਿਆ ਕੇ ਦਿੱਤਾ ਵਾ ਕਿ ਤੁਸੀਂ ਰੁੜਨ ਵਾਲੇ ਹੱਥ ਵਾਲੇ ਲਿਆ ਕੇ ਦੇਣੇ ਆਪਣੇ ਨੂੰ, ਆਏ ਦੇਖ ਲਓ।
ਉਹ ਉਹ ਅਸੀਂ ਉਮਰ ਦੇ ਹਿਸਾਬ ਨਾਲ ਰੁੜਨੇ ਵਾਲੇ ਦਊਂਗੇ, ਬਾਅਦ ਚੋਂ ਤਾਂ ਬੜੇ ਬੜੇ ਲਿਆ ਦੂੰਗੇ।
ਕਿਆ
ਉਹ ਸਾਡਾ ਰੋੜਨ ਵਾਲਾ ਵੀ ਐਡਾ ਹੋਊਗਾ,
ਕਿਆ ਬੁੱਕ ਕਰਾਤਾ?
ਹਾਂ,
ਹੱਥ ਗਿਆ ਧੱਕਾ ਮਾਰ ਕੇ।
ਕਿਆ ਬੁੱਕ ਕਰਾਤਾ ਕਹਿੰਦੇ?
ਨਹੀਂ, ਇਹਨੂੰ ਤਾਂ ਉਹ ਕਹਿਤਾ
ਲੈ ਇੱਕ ਵਾਰ ਕਹਿ ਚੱਲ ਦੇਖਾ ਫਿਰ ਬੁੱਕ ਕਰਾਇਆ ਕਰਾਇਆ ਨਹੀਂ ਬੁੱਕ ਕਰਾ, ਦਿਖਾ ਕਿੱਥੇ ਆ
ਪੁੱਛ ਲੈ, ਕਰਾਤਾ ਟਰੈਕਟਰ ਬੁੱਕ
ਨਹੀਂ,
ਸਲਿੱਪ, ਦਿਖਾ
ਕਰਾਤਾ?
ਉਹ ਆਹ ਦਵਾ ਲਿਆਂਦੀ, ਆਹ ਦਵਾ
ਸਲਿੱਪ ਦਿਖਾ ਯਾਰ। ਤਾਂ ਹੀ ਤਾਂ
ਕਰਾ
ਲਿਆਂਦੀ।
ਤਾਂ ਹੀ ਤਾਂ ਹੀ ਤਾਂ ਦਵਾਇਆ, ਤਾਂ ਹੀ ਤਾਂ ਦਵਾ ਕੇ ਲਿਆਇਆ
ਕਰਾ ਇਹਦਾ ਪਹਿਲਾਂ ਹੀ ਪਹਿਲਾਂ।
ਉਹ ਕੱਟੇਗਾ
ਉਹ, ਤਾਂ ਹੀ ਤਾਂ ਦਵਾਇਆ,
ਮੈਂ ਤੁਸੀਂ ਬੰਦੇ ਮਾਰ ਜਾਓ, ਚਲਾਈਏ ਆਪਾਂ ਚਲਾਈਏ।
ਅੱਡਾ ਵਾਲਾ ਟਰੈਕਟਰ ਦਾ ਕਲੱਚ ਨਹੀਂ ਵਾਲਾ
ਦਵਾਇਆ ਹੀ ਤਾਂ ਇਹ ਆ।
ਉਹ ਇਹਦੇ ਖਰਾਬ ਬੰਦੇ ਆ ਇਹ, ਇਹ ਬੰਦੇ ਖਰਾਬ ਆ ਇਹ।
ਲੈ ਯਾਰ,
ਉਹ ਬੰਦੇ ਖਰਾਬ ਆ ਇਹ। ਉਹ ਇਹਨੂੰ ਕਾਹਨੂੰ ਕੁੱਟਦਾ? ਇਹਨੂੰ ਨਾ ਕੁੱਟ।
ਨਹੀਂ, ਉਹ
ਲਓ ਜੀ,
ਇਹ ਆਈ
ਨਹੀਂ ਨਹੀਂ, ਪੰਜ ਫੜਾ ਦੇ ਇਹਨੂੰ।
ਚੱਲ Gurinder ਚਲਾ।
ਓਹੋ ਹੋ, ਕਿਆ ਚਲਾਉਣਾ ਬੰਮੇ ਯਾਰ, ਚਲਾਈਏ ਕਿਆ, ਜ਼ੋਰ ਤਾਂ ਮਾਰਦਾ ਨਹੀਂਗਾ ਇਹ।
ਉਹ ਇਹਨੇ ਲੜਦਾ ਲੈ, ਉਹ ਤਾਂ ਗੱਡੀ ਵਿੱਚ ਗੱਡੀ ਦੇ ਕਿੰਨੀ ਕੁ
ਉਹ ਤਾਂ ਉਹ ਉਹ ਟਾਇਰ।
ਆ ਲੈ ਬਾਈ, ਉਹ ਹੈ ਸਾਈਓ ਤਾਂ ਉਹ ਜਿਹਾ ਪੈਰ ਮੂਹਰੇ ਆ ਗਿਆ ਬੰਦੇ ਨੂੰ ਦੂਰ ਮਾਰਦਾ ਚੱਕ ਕੇ ਉਹ।
ਹਾਂ ਹਾਂ,
ਲੈ, ਉਹ ਕੋਈ ਲੱਕੜ ਜੀ ਮੈਂ ਖੜ ਗਈ,
ਲੈ ਹਾਂ, ਪੰਜ ਨੂੰ ਚੱਕ ਕੇ ਉਹ ਮਾਰਨਾ ਉਹਨੇ
ਉਹ ਜਿਹੜਾ ਹੁਣ ਪੰਜ ਖੜਾ ਹੋ ਰਿਹਾ, ਪੰਜ ਦੇ ਲੱਤਾਂ 'ਚ ਮਾਰ, ਪੰਜ ਉਹ ਕਰਨਾ ਧਾਨਾਂ ਵਿੱਚ।
ਲੱਕੜ ਜੀ ਮੈਂ ਖੜ ਗਈ।
ਯਾਰ। ਪਤਾ ਨਹੀਂ ਕਾਹਤੇ ਨਹੀਂ ਲੈ ਕੇ ਦਿੰਦੇ ਇਹਨੂੰ। ਮੈਂ ਤਾਂ ਕਿਹਾ ਤਾਂ ਉੱਥੇ ਨਾ ਪਿਆ ਤਾਂ ਉੱਥੇ ਸਾਹਮਣੇ ਪਿਆ ਤਾਂ ਉਹਦੇ ਨਾਲੇ। ਮੈਂ ਕਿਹਾ ਹਾਜੀ ਲੈ ਚੱਲ
ਕੱਲ ਵੀ ਤੇ
ਕਿਉਂ ਬੰਦੇ ਨੂੰ ਤੰਗ ਕਰਦੇ ਆ ਯਾਰ?
ਭਾਈ ਨਿਆਣੇ ਨੂੰ।
ਗਏ ਤੇ ਤੁਸੀਂ।
ਹਾਂ, ਉੱਥੇ ਹੀ ਪਿਆ ਤਾਂ।
ਹਾਂ,
ਹਾਜੀ ਕਹਿੰਦਾ ਰਹਿਣ ਦੇ, ਕਾਹਨੂੰ ਇੰਨੇ ਪੈਸੇ ਲਾਉਣੇ ਆ।
ਨਹੀਂ ਕਿਆ ਯਾਰ ਇਹ
ਮੈਂ ਨਹੀਂ ਲੈਣਾ, ਕਹ ਮੈਂ ਨਹੀਂ ਲੈਣਾ ਹੈਗਾ।
ਨਾ ਅੱਜ ਵੀ ਕਹਿਣ ਤਾਂ ਕਹਿੰਦਾ ਕਾਹਨੂੰ ਇੰਨੇ ਪੈਸੇ ਲਾਉਣੇ। ਮੈਂ ਕਿਹਾ ਤੇਰੀ ਮਰਜ਼ੀ ਆ।
ਤੁਹਾਡੀ ਮਰਜ਼ੀ ਦੇ ਨਾਲ ਨਹੀਂ ਚੱਲੂੰਗਾ, ਆਪਣੀ ਮਰਜ਼ੀ ਦੇ ਨਾਲ।
ਹਾਂ ਆ ਫਿਰ ਆਪਣੀ ਮਰਜ਼ੀ ਨਾਲ ਲੈ ਲਈ,
ਹਾਂ, ਕਹਿ ਅਸੀਂ ਨਹੀਂ ਲੈਣਾ ਹੈਗਾ, ਕਹਿ ਅਸੀਂ ਨਹੀਂ ਲੈਣਾ।
ਕਿਆ
ਤੇਰੀ ਮਰਜ਼ੀ ਨਾਲ ਕਦੇ ਆਉਣਾ ਹੀ ਨਹੀਂ ਇਹ।
ਉਹ ਆ ਦੇਖ, ਆਏ ਨੇ ਆਪਣੀ ਮਰਜ਼ੀ ਨਾਲ ਦੇ।
ਆ ਆਪਣੀ ਮਰਜ਼ੀ ਨਾਲ ਪੱਕੀ ਗੱਲ ਆ
ਵਧੀਆ ਗੱਲ ਆ, ਸ਼ਾਬਾਸ਼।
ਕਹਿ ਅਗਲੇ ਸਾਲ ਲਿਆਉਂਗੇ, ਅਗਲੇ ਸਾਲ।
ਨਹੀਂ,
ਬਾਈ, ਪੱਕੀ ਗੱਲ ਆ।
ਕਹ ਯੂਵੋ ਕੇ ਲੈ ਕੇ ਆਉਂਗੇ, ਯੂਵੋ ਗੱਲ।
ਆਹ ਛੋਟਾ ਜਿਹਾ ਵਿਚਾਰਾ ਉਹ ਉਹ ਨਾ ਐਡਾ ਐਡਾ ਬਾਈ, ਉਹ ਐਡਾ।
ਗੱਗੇ ਨੇ ਵੀ ਕਿਹਾ ਤਾਂ, ਗੱਗੇ ਤਾਊ ਨੇ ਕਹਿੰਦਾ ਮੈਂ ਦਵਾ ਦਿੰਨਾ, ਕਹਿੰਦਾ ਨਹੀਂ ਅਸੀਂ ਨਹੀਂ ਲੈ ਕੇ ਦੇਣਾ।
ਮੈਂ ਕਿਹਾ, ਮੈਂ ਕਿਹਾ ਉੱਥੇ ਖੜਾ ਤਾਂ ਨਾਲੇ ਨਾਲੇ ਸਸਤਾ ਦਾ। ਕਹਿੰਦਾ ਨਹੀਂ ਨਹੀਂ, ਕਹਿੰਦਾ ਟਰਾਲਾ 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 ਐ ਕਹੀਗਾ ਟਰਾਲਾ ਟਰਾਲਾ ਟਰਾਲਾ।
ਕਿਉਂ ਤੁਸੀਂ ਲਹੂ ਪੀਤਾ ਇਹਦਾ? ਕਾਹਦਾ? ਬਸ ਕਰੋ।
ਕੁਛ ਨਹੀਂ ਤਾਂ ਮੈਂ ਕਿਹਾ ਹੈਗਾ ਨਾਲੇ ਦੋ ਚਾਰ ਹਜ਼ਾਰ ਰੁਪਏ ਦਾ ਤਾਂ ਲੈ ਕੇ ਨਹੀਂ ਆਇਆ।
ਬਸ
ਐਂਡੇ ਦਾ ਤੂੰ ਬੱਬਾ ਬੰਬ ਚਲਾ ਕੇ ਦੀਵਾਲੀ ਨੂੰ।
ਆ ਚੱਲੀ ਆਪਾਂ ਯਾਰ, ਚੱਕ ਆ ਦੀ ਸਾਰ।
ਆ ਲਿਆ ਦੀ ਚਾਰ ਸੌ ਰੁਪਏ ਦੀ।
ਗੱਗੇ ਤੈਨੂੰ ਇੱਕ ਹੋਰ ਪਤਾ, ਉਹ ਛੱਡ ਤੂੰ ਇਹ ਵੀ, ਉਹ ਚੱਲ ਛੱਡ ਇਹ ਵੀ ਗੱਲ ਆ।
ਆ ਆ ਵੀ ਚਾਰ ਸੌ ਰੁਪਏ ਦੀ ਹੈ ਨਹੀਂ, ਇਹ ਵੀ ਝੂਠ ਹੈ, ਇਹ ਵੀ ਇਹ ਵੀ ਸੌ ਡੇਢ ਸੌ ਰੁਪਏ ਦੀ ਹੈ।
ਜਿਕਣਾ ਹੁਣ ਇਹਨੇ ਦੀਵਾਲੀ ਨੂੰ ਛੋਟੇ ਬੰਬ ਲਿਆਤੇ ਤੇ ਹੁਣ ਕੱਲ ਨੂੰ ਇਹਦੇ ਕੋਲ ਪੈਸੇ ਤਾਂ ਹੁਣ ਚੱਲ ਆਪਾਂ ਦੇ ਦੇਣੇ ਤੇ ਪੈਸੇ, ਇਹ ਟਰੈਕਟਰ ਟਰਾਲੀ ਪਾਉਂਦਾ ਆਪਣੇ ਆਪੇ ਲਿਆਉਂਦਾ, ਚੋ ਕਰਾਲੀ ਤੇ ਫੁੱਲ ਭਰ ਲਿਆਉਂਦਾ।
ਹਾਂ ਹੂੰ ਜੋ ਹਾਂ ਜੋ ਮਰਜ਼ੀ ਕਰ ਲੈਂਦਾ, ਨਾਲੇ ਟਰਾਲੀ ਭਾ ਭਰ ਕੇ ਬੰਬ ਲਿਆਉਂਦਾ। ਦੀਵਾਲੀ ਆ ਗਈ ਨਾ ਦੋ ਮਹੀਨੇ ਦੀਵਾਲੀ ਆ,
ਆ ਆ ਦੇ ਦਿੱਤੀ ਹੁਣ ਇਹਦੇ
ਉਹ ਆਇਆ ਇੱਧਰ ਆਇਆ ਤੂੰ
ਰੁਪਈਆ ਫੇਰ ਦੀਵਾਲੀ ਦੀਵਾਲੀ ਨੂੰ ਫੇਰ ਰੁਪਈਆ ਚਾਰ ਸੌ ਹੀ ਲੱਗਣਾ।
ਉਹ ਗੱਗੇ ਬੰਬ ਛੱਡ, ਇਹਦੇ ਪਰ ਆ ਗਾਡੀ ਰੱਖਣ ਲੱਗਿਆ ਮੈਂ, ਦੇਖੀ ਚਲਾ ਕੇ
ਹਾਂ, ਆ ਖੜ ਗਿਆ
ਬਾਈ ਇੰਨੀ ਕੁ ਲੈ ਕੇ ਗਈ ਆ ਦੱਸ।
ਲੈ ਗਾੜੀ
ਲੈ ਕਸ ਛੱਡ ਕਿਤੇ ਨਹੀਂ ਯਾਰ।
ਬਸ ਕਿਆ
ਛੁੱਟੀ ਓ ਬਈ, ਛੁੱਟੀ ਹੈ, ਛੁੱਟੀ
ਇਹ ਪੰਜ ਦੇ ਫੇਰ ਪਾਉਂਦੇ।
ਕਿਉਂ ਤੰਗ
ਉਹ ਦੇਖੋ
ਓ ਬਈ, ਛੁੱਟੀ
ਕਰਦੇ ਆ ਤੁਸੀਂ ਇਹਨੂੰ?
ਕਿਆ ਬੇਟੀ
ਛੁੱਟੀ ਛੁੱਟੀ ਛੁੱਟੀ
ਉਹ ਗਿਰ
ਪੰਜ ਨਹੀਂ ਗਿਰਣਾ।
ਛੁੱਟੀ ਹੈ।
ਪੰਜ ਮਗਰ ਪੈਂਦਾ ਇਹਨੂੰ ਕੁੱਟ, ਹੀਰੇ ਨੂੰ ਕੁੱਟ, ਇਹਨੂੰ ਕੁੱਟ।
ਨਹੀਂ ਨਹੀਂ, ਮੈਂ ਤਾਂ ਦੋਸਤ ਆ, ਮੈਂ ਤਾਂ ਦੋਸਤ ਆ।
ਹਾਂ, ਇਹ ਹੈ ਜਿੰਨਾ ਹੈਗਾ।
ਇਹੀ ਹੈ, ਇਹੀ ਹੈ।
ਮੈਂ ਤਾਂ ਮੈਂ ਤਾਂ ਕਹਿਣਾ ਇਹਨੂੰ, ਮੈਂ ਤਾਂ ਕਿਹਾ ਘੋੜਾ ਕਹਿ ਸਕਿਆ ਮੈਂ ਮੈਂ ਬਾਈ ਬੜਾ ਘੋੜਾ ਲੈ ਜਾ, ਹੀਰਾ ਲੈ ਜਾ, ਸਾਹਿਬਾ ਲੈ ਜਾ, ਉਹਦਾ ਬਸ਼ੇਰਾ ਆਉਣਾ ਉਹ ਲੈ ਜੀ। ਮੈਂ ਤਾਂ ਜਵਾਬ ਹੀ ਨਹੀਂ ਦਿੰਦਾ, ਦਿੱਤਾ ਤੈਨੂੰ ਜਵਾਬ।
ਚੱਲ ਛੱਡੋ ਯਾਰ ਵੀਡੀਓ, ਬਾਬਾ ਵੀਡੀਓ ਕਰੀਏ ਬੰਦ, ਕਿਆ ਫਾਇਦਾ, ਇਹ ਮਿਲਣਾ ਤਾਂ ਹੈ ਨਹੀਂ ਕੋਈ ਚੀਜ਼, ਛੱਡੋ ਪਰ ਯਾਰ।
ਚੱਲ ਛੱਡ।
ਚਲੋ ਸਤਿ ਸ਼੍ਰੀ ਅਕਾਲ ਫਿਰ।
ਹਾਂ ਯਾਰ,
ਕਸਰ ਆ ਜੇ।
ਇਹ ਜੀਓ ਨਹੀਂ ਕਰਦਾ
ਅਰੇ ਕਸਰ ਆ।
ਚੱਲ ਬਾਏ ਕਰਦੇ ਫਿਰ। ਉਹ ਇਧਰ ਬਾਏ ਕਰਦੇ।
ਬਾਈ ਕਰ,
ਚੱਲ ਹੁਣ ਅਸੀਂ ਗੱਡੀ ਦਾ ਕਰੀਏ ਜੀ ਪੋਸਟਮਾਰਟਮ।
ਚਲਾ ਜਾ, ਆਪਾਂ ਉਧਰ ਬਹਿੰਦੇ ਆ। ਜਾ ਆ ਜਾ, ਇਹਨਾਂ ਕੋਲ ਤੇ ਭੱਜਿਆ ਤੂੰ, ਇਹਦਾ ਖਰਾਬ ਬੰਦੇ ਆ। ਜਾ
ਉਹ ਨਹੀਂ, ਉਹ ਗਲਤ।
ਫੜ ਨੂੰ ਫੜ ਲੈ ਇਹਨੂੰ, ਲਿਆ ਜਾ ਇਹਨੂੰ।
ਫੇਰਦਾ। ਉਹ ਚੱਕ ਚੱਕ,
ਆ ਜਾ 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 ਆ ਜਾ
ਆ ਲੈ
ਇਹਦਾ ਥੋੜੀ
ਇਹਨੂੰ
ਆ ਲੈ, ਉਹ ਡੰਡਾ ਦੇਖਦਾ
ਦਵਾਈ ਹੈ।
ਇਹਨੂੰ ਸਾਲੇ ਨੂੰ ਕੁੱਟੀਏ, ਡੰਡਾ ਮਾਰੀ, ਕੁੱਟ ਸਾਲੇ ਨੂੰ, ਕੁੱਟ ਇਹਨੂੰ, ਇੱਕ ਇਹਨੇ ਲੋਟ ਆਉਣਾ।
ਆਏ ਹੋਏ ਰੱਬਾ।
ਉਹ ਉਹ ਰਹਿਣ ਦੇ, ਨਹੀਂ ਇਹ ਨਹੀਂ, ਇਹਦਾ ਭਾਰੀ ਚੀਜ਼ ਆ।
ਉਹ ਸਰੀਆ ਵੱਜੂਗਾ।
ਕੋਈ ਗਲਤੀ ਹੋ
ਦੇਖ ਦੇਖ ਲੈ ਤੂੰ, ਸਰੀਆ ਵੀ ਛੋਟਾ ਚੱਕਿਆ,
ਗੱਲ ਇੱਕ ਇੱਕ ਹੋਰ ਆ, ਹੁਣ ਮੇਰੇ ਪਾ ਗੁੱਸਾ ਧਰੀ ਜਾਂਦਾ ਹੁਣ ਬਾਈ, ਮੈਂ ਕਿਆ ਕਰਾਂ?
ਸਰੀਆ ਵੀ ਛੋਟਾ। ਹਾਂ ਹੋਰ ਕਿਆ,
ਅੱਜ ਤਾਂ ਕਿਹਾ ਤਾਂ ਵੀ ਲੈ ਆਉਣੇ ਆ।
ਉਹ ਗੁੱਸਾ ਤੁਸੀਂ ਹੋਰ ਪਾਇਆ ਮੇਰਾ।
ਇਹਦਾ ਆਪਣੇ ਜੋਗਾ ਪੈਸੇ ਸਾਂਭਦਾ ਨਹੀਂ, ਆਪਣੇ ਨੂੰ ਲਾਉਣਾ ਬਾਅਦ ਚ।
ਹਾਂ, ਮੈਂ ਤਾਂ ਜੀ ਆਪਣੇ ਫਿਊਚਰ ਪਲਾਨ ਸੋਚਦਾ। ਤੇ ਮੈਂ ਲਓ ਜੀ ਆਪਣੀ ਗੱਡੀ ਸਾਂਭੋ।
ਗੱਡੀ ਨਾ ਕੇ ਕਰ ਯਾਰ, ਗੱਡੀ ਥੋੜੀ ਅੱਖ ਲਾਉਣਾ, ਅੱਖ ਲਾਉਣਾ।
ਗੱਡੀ ਬਦਲ ਕੱਖਾਂ ਵਿੱਚ ਵੜ ਗਈ।
ਜੇ ਰਹਿਣ ਦੇ, ਬਸ ਕਰ, ਆ ਜਾ, ਆਪਾਂ ਰਹਿਣ ਦੇ, ਆ ਜਾ, ਇਹ ਤਾਂ ਗੰਦੇ ਆ, ਆ ਜਾ ਆਪਾਂ ਚੱਲੀਏ ਉੱਧਰ।
ਉਹ ਲੈ ਲੈ।
ਹੌਲੀ ਹੌਲੀ ਹੌਲੀ।
ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਸੌਰੀ ਬਾਈ। ਆ ਦੇ, ਮੈਂ ਤਾਂ ਕੰਨਾਂ ਨੂੰ ਹੱਥ ਲਾਉਂਦਾ, ਮੈਂ ਤਾਂ ਦਬਾਉਂਗਾ ਤੈਨੂੰ।